ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar. ਜੋ ਹਾਲਾਤ ਪਿਛਲੇ 2-3 ਮਹੀਨਿਆਂ ਦੇ ਵਿੱਚ ਇਸ ਵਾਰ ਵਾਤਾਵਰਣ ਸੰਬੰਧੀ ਅਸੀਂ ਦੇਖੇ ਨੇ, ਉਸਨੇ ਹਰ ਪੰਜਾਬੀ ਨੂੰ ਚਿੰਤਾ ਦੇ ਵਿੱਚ, ਫਿਕਰ ਦੇ ਵਿੱਚ ਜ਼ਰੂਰ ਪਾ ਦਿੱਤਾ। ਕੁਦਰਤ ਦੇ ਨਾਲ ਖਿਲਵਾੜ ਲਗਾਤਾਰ ਕਰ ਰਹੇ ਹਾਂ ਤੇ ਕੁਦਰਤ ਆਪਣਾ ਉਹ ਰੂਪ ਦਿਖਾ ਰਹੀ ਹੈ ਜਿਹੜੇ ਹਾਲੇ ਤੱਕ ਅਸੀਂ ਨਹੀਂ ਦੇਖੇ ਸੀ। ਗੁਰਬਾਣੀ ਦੇ ਵਿੱਚ ਵੀ ਕੁਦਰਤ ਬਾਰੇ ਬਹੁਤ ਕੁਝ ਲਿਖਿਆ ਜਾਂਦਾ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਔਰ ਕੁਦਰਤ ਨੂੰ ਬਚਾਉਣ ਦੇ ਲਈ ਹੋਕਾ ਵੀ ਦਿੱਤਾ ਜਾਂਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਣ ਹੁਕਮਨਾਮਾ ਵੀ ਜਾਰੀ ਹੋ ਗਿਆ ਕਿ ਹਰ ਸਿੱਖ ਦਾ ਇਹ ਮੁੱਢਲਾ ਫਰਜ਼ ਬਣਦਾ ਕਿ ਆਲਮੀ ਗਰਮੀ ਨੂੰ ਵੇਖਦਿਆਂ ਹੋਇਆਂ ਕਿ ਇੱਕ ਬੂਟਾ ਘੱਟੋ ਘੱਟ ਜ਼ਰੂਰ ਲਗਾਇਆ ਜਾਵੇ। ਸੋ ਅਜਿਹੇ ਦੇ ਵਿੱਚ ਜਿੱਥੇ ਤਾਂ ਅਸੀਂ ਇਹ ਪੁਰਜ਼ੋਰ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਫੁੱਲ ਬੂਟੇ ਵਧਣੇ ਚਾਹੀਦੇ ਨੇ, ਪੇੜ ਪੌਦੇ ਵਧਣੇ ਚਾਹੀਦੇ ਨੇ, ਪਰ ਦੂਜੇ ਪਾਸੇ ਵਿਕਾਸ ਦੇ ਨਾਮ ਤੇ ਬੂਟੇ ਵੱਢਣ ਦੀ ਹਨੇਰੀ ਲਿਆਂਦੀ ਜਾ ਰਹੀ ਹੈ। ਅੱਜ ਇੱਕ ਮੁੱਦਾ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ ਜਿਸ ਦੇ ਵਿੱਚ ਇਹ ਦਾਅਵਾ ਤਾਂ ਕੀਤਾ ਜਾ ਰਿਹਾ ਕਿ ਵਿਕਾਸ ਦੀ ਜ਼ਰੂਰਤ ਹੈ, ਸੜਕਾਂ ਨੂੰ ਚੌੜੀਆਂ ਕਰਨ ਦੀ ਜ਼ਰੂਰਤ ਹੈ, ਪਰ ਉਸ ਸੜਕਾਂ ਨੂੰ ਚੌੜੀਆਂ ਕਰਨ ਦੀ ਆੜ ਦੇ ਵਿੱਚ ਜਾਂ ਭੇਟ ਚੜ੍ਹ ਰਹੇ ਨੇ ਹਜ਼ਾਰਾਂ ਹੀ ਦਰਖਤ, ਬੂਟੇ, ਪੱਤੇ, ਇਹ ਛੋਟੀਆਂ-ਛੋਟੀਆਂ ਚੀਜ਼ਾਂ ਨੇ ਜਿਹੜੀਆਂ ਇਹ ਭੇਟ ਚੜ੍ਹ ਰਹੀਆਂ ਨੇ। ਦਰਅਸਲ ਪਟਿਆਲਾ ਤੋਂ ਸਰਹੰਦ ਰੋਡ ਇਹ ਹਾਈਵੇ ਹੈ ਜਿਹੜਾ, ਇਹ ਸਿੰਗਲ ਲੇਨ ਹਾਈਵੇ ਹੈ। ਇੱਕ ਲੰਬੇ ਸਮੇਂ ਤੋਂ ਇਹ ਡਿਮਾਂਡ ਕੀਤੀ ਜਾ ਰਹੀ ਸੀ ਕਿ ਇਸ ਹਾਈਵੇ ਨੂੰ 4 ਲੇਨ ਹਾਈਵੇ ਕੀਤਾ ਜਾਵੇ, ਜਿਸ ਦੇ ਲਈ ਬਹੁਤ ਸਾਰੀਆਂ ਸਰਕਾਰਾਂ ਆਈਆਂ ਵੀ ਤੇ ਗਈਆਂ ਵੀ, ਪਰ ਇਹ ਕੰਮ ਸਿਰੇ ਨਹੀਂ ਚੜ੍ਹ ਸਕਿਆ। ਪਰ ਹੁਣ ਇਸ ਕੰਮ ਤੇ ਲੱਗਦਾ ਹੈ ਕਿ ਮੋਹਰ ਲੱਗ ਗਈ ਹੈ। ਜੀ ਹਾਂ, ਇਹ ਕੰਮ ਹੈ ਜਿਹੜਾ ਹੁਣ PWD ਤੇ National Highway Authority of India NHAI ਵੱਲੋਂ ਮਿਲ ਕੇ ਪੂਰਾ ਕੀਤਾ ਜਾ ਰਿਹਾ। ਇਸ ਨੂੰ 4 ਲੇਨ ਬਣਾਇਆ ਜਾਏਗਾ, ਪਰ ਇਸ ਨੂੰ 4 ਲੇਨ ਬਣਾਉਣ ਦੀ ਐਵਰੇਜ ਦੇ ਵਿੱਚ ਲਗਭਗ 7300 ਦਰਖਤ ਨੇ ਜਿਹੜੇ ਉਹ ਵੱਢੇ ਜਾਣਗੇ। 7300 ਦਰਖਤ ਤੇ ਲਗਭਗ 20,000 ਛੋਟੇ ਸੈਂਪਲਿੰਗ ਬੂਟੇ ਨੇ ਉਹ ਵੱਢੇ ਜਾਣਗੇ। ਸੋ ਹਾਈਵੇ ਚੌੜਾ ਕਰਨ ਦੇ ਲਈ ਕੀ ਵਾਤਾਵਰਨ ਨਾਲ ਖਿਲਵਾੜ ਹੋ ਰਿਹਾ, ਇਹ ਸਭ ਤੋਂ ਵੱਡਾ ਸਵਾਲ। ਪਟਿਆਲਾ ਸਰਹੰਦ ਹਾਈਵੇ ਨੂੰ 4 ਲੇਨ ਕਰਨ ਦੀ ਤਿਆਰੀ ਹੈ ਜਿਹੜੀ ਉਹ ਖਿੱਚ ਦਿੱਤੀ ਗਈ ਹੈ। NHAI ਤੇ PWD ਵੱਲੋਂ 120 ਕਰੋੜ ਦੀ ਲਾਗਤ ਨਾਲ ਇਸ ਸੜਕ ਦਾ ਨਿਰਮਾਣ ਕੀਤਾ ਜਾਏਗਾ। ਇਸ ਪ੍ਰੋਜੈਕਟ ਦੇ ਤਹਿਤ ਵੱਢੇ ਜਾ ਰਹੇ ਨੇ 7300 ਦਰਖਤ। ਜੰਗਲਾਤ ਵਿਭਾਗ ਅਧਿਕਾਰੀਆਂ ਦਾ ਦਾਅਵਾ ਹੈ ਕਿ ਨੁਕਸਾਨ ਦੀ ਭਰਪਾਈ ਲਈ ਹੁਸ਼ਿਆਰਪੁਰ ਅਤੇ ਰੋਪੜ ਦੇ ਵਿੱਚ 60,000 ਤੋਂ ਵੱਧ ਬੂਟੇ ਲਗਾਏ ਜਾਣਗੇ। ਨੋਟ ਕਰ ਰਹੇ ਹੋ, ਦਰਖਤ ਪਟਿਆਲੇ ਵੱਢੇ ਜਾ ਰਹੇ ਨੇ, ਪਰ ਬੂਟੇ ਜਿਹੜੇ ਨੇ ਉਹ ਹੁਸ਼ਿਆਰਪੁਰ ਤੇ ਰੋਪੜ ਦੇ ਵਿੱਚ ਲਾਏ ਜਾਣਗੇ। ਵਾਤਾਵਰਣ ਪ੍ਰੇਮੀਆਂ ਵੱਲੋਂ ਦਰਖਤ ਕੱਟਣ ਦਾ ਸਖਤ ਵਿਰੋਧ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਜਦ ਪਟਿਆਲਾ ਸਰਹੰਦ ਰੋਡ ਤੋਂ ਦਰਖਤ ਕੱਟੇ ਜਾ ਰਹੇ ਨੇ ਤਾਂ ਇੱਥੇ ਹੀ ਕਿਉਂ ਨਾ ਲਗਾਏ ਜਾਣ ਦਰਖਤ ਕੋਈ ਜਗ੍ਹਾ ਲੈ ਕੇ। ਹੁਸ਼ਿਆਰਪੁਰ ਦੇ ਵਿੱਚ ਲੱਗੇ ਦਰਖਤ ਇੱਥੋਂ ਦੀ ਆਕਸੀਜਨ ਦੀ ਕਮੀ ਕਿਵੇਂ ਪੂਰੀ ਕਰਨਗੇ? ਬੂਟੇ ਦਰਖਤਾਂ ਜਿੰਨੀ ਆਕਸੀਜਨ ਕਿਵੇਂ ਦੇਣਗੇ? ਸੂਬੇ ਦੇ ਵਿੱਚ ਪਹਿਲਾਂ ਹੀ ਜੰਗਲਾਤ ਰਕਬਾ ਲਗਾਤਾਰ ਘਟਦਾ ਜਾ ਰਿਹਾ ਹੈ। ਰਾਸ਼ਟਰੀ ਲੋੜ 33% ਹੈ, ਪਰ ਪੰਜਾਬ ਦੇ ਵਿੱਚ ਸਿਰਫ 3.67% ਜੰਗਲ ਦਾ ਰਕਬਾ ਹੈ। ਤੁਹਾਨੂੰ ਯਾਦ ਕਰਾ ਦਈਏ ਕਿ ਹਰਿਆਣਾ ਤੋਂ ਬਾਅਦ ਪੰਜਾਬ ਦੇ ਵਿੱਚ ਸਭ ਤੋਂ ਘੱਟ ਜੰਗਲੀ ਰਕਬਾ ਹੈ ਪੂਰੇ ਮੁਲਕ ਦੇ ਵਿੱਚ। ਪੰਜਾਬ ਦੇ ਵਿੱਚ ਜੰਗਲੀ ਰਕਬਾ ਲਗਾਤਾਰ ਘਟਦਾ ਜਾ ਰਿਹਾ। ਤਸਵੀਰਾਂ ਵੀ ਤੁਹਾਨੂੰ ਕੁਝ ਦਿਖਾਉਣ ਜਾ ਰਹੇ ਹਾਂ। ਉਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਜੇ ਉਹ ਦਰਖਤ ਨੇ ਉਹ ਵੱਢੇ ਜਾ ਰਹੇ ਨੇ ਔਰ ਲਗਾਤਾਰ ਇਹਨਾਂ ਦੀ ਕਟਾਈ ਹੋ ਰਹੀ ਹੈ। ਹੁਣ ਸਵਾਲ ਇਹ ਵੀ ਪੈਦਾ ਹੁੰਦਾ, ਜੋ ਸਾਡੇ ਤੱਕ ਜਾਣਕਾਰੀ ਮਿਲੀ ਹੈ ਉਸ ਜਾਣਕਾਰੀ ਦੇ ਮੁਤਾਬਕ ਹਾਲੇ ਇਸ ਸੜਕ ਦਾ ਟੈਂਡਰ ਨਹੀਂ ਹੋਇਆ। ਜੇ ਸੜਕ ਦਾ ਟੈਂਡਰ ਨਹੀਂ ਹੋਇਆ ਤਾਂ ਇੰਨੀ ਜਲਦੀ ਕੀ ਹੈ ਦਰਖਤ ਵੱਢਣ ਦੀ? ਹਾਲਾਂਕਿ ਇਹ ਜ਼ਰੂਰਤ ਹੈ ਇਸ ਰੋਡ ਨੂੰ ਚੌੜਾ ਕਰਨ ਦੀ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਇਸ ਨੂੰ ਖੂਨੀ ਸੜਕ ਵੀ ਕਿਹਾ ਜਾਂਦਾ। ਬਹੁਤ ਸਾਰੀਆਂ ਦੁਰਘਟਨਾਵਾਂ ਇਸ ਸੜਕ ਤੇ ਹੁੰਦੀਆਂ ਨੇ। ਪਟਿਆਲਾ ਸਰਹੰਦ ਦੀ ਇਹ ਬੜੀ ਅਹਿਮ ਸੜਕ ਹੈ। ਜਦੋਂ ਪਟਿਆਲਾ ਤੋਂ ਤੁਸੀਂ ਸਰਹੰਦ ਜਾਣਾ ਜਾਂ ਜੀਟੀ ਰੋਡ ਤੇ ਚੜ੍ਹਨਾ, ਤਾਂ ਇਹ ਸੜਕ ਹੈ ਜਿਹੜੀ ਇਹ ਜੀਟੀ ਰੋਡ ਦੇ ਨਾਲ ਪਟਿਆਲਾ ਨੂੰ ਕਨੈਕਟ ਕਰਦੀ ਹੈ। ਅੱਗੋਂ ਸੰਗਰੂਰ, ਪਟਿਆਲਾ, ਬਠਿੰਡਾ ਅੱਗੇ ਵੱਲ ਨੂੰ ਇਹ ਸੜਕ ਜਾਂਦੀ ਹੈ। ਬੜੀ ਇਹ ਸਿੰਗਲ ਲੇਨ ਸੜਕ ਸੀਗੀ, ਨਾ ਇੱਥੇ ਕੋਈ ਲਾਈਟ ਦਾ ਪ੍ਰਬੰਧ ਹੈ ਨਾ ਕੁਛ, ਜਿਸ ਕਰਕੇ ਹਾਦਸੇ ਬਹੁਤ ਹੁੰਦੇ ਸੀਗੇ। ਪਰ ਹੁਣ ਇਸ ਨੂੰ 4 ਲੇਨ ਕੀਤਾ ਜਾ ਰਿਹਾ, ਤਾਂ 4 ਲੇਨ ਦੇ ਇਵਜ਼ ਦੇ ਵਿੱਚ ਲਗਭਗ 7300 ਦਰਖਤ ਜਿਹੜੇ ਵੱਢੇ ਜਾਣਗੇ। ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਪਟਿਆਲੇ ਦੇ ਵਿੱਚ ਜੰਗਲਾਤ ਵਿਭਾਗ ਦੀ ਕੋਈ ਐਡੀ ਜ਼ਮੀਨ ਨਹੀਂ ਹੈ ਕਿ 60,000 ਬੂਟਾ ਲਾਇਆ ਜਾਵੇ, ਇਸ ਕਰਕੇ ਅਸੀਂ ਹੁਸ਼ਿਆਰਪੁਰ ਤੇ ਰੋਪੜ ਦੇ ਵਿੱਚ ਲਾਵਾਂਗੇ। ਇਹ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਬੂਟੇ ਜਿਹੜੇ ਵੱਢੇ ਜਾ ਰਹੇ ਨੇ, ਦਰਖਤ ਜਿਹੜੇ ਵੱਢੇ ਜਾ ਰਹੇ ਨੇ, ਉਹ ਪਟਿਆਲਾ ਵੱਢੇ ਜਾ ਰਹੇ ਨੇ, ਤੇ ਬੂਟਿਆਂ ਦੀ ਭਰਪਾਈ, ਇਹਨਾਂ ਪੇੜਾਂ ਦੀ ਭਰਪਾਈ ਕਹਿ ਰਹੇ ਨੇ ਕਿ ਉੱਥੇ ਹੋਏਗੀ ਹੁਸ਼ਿਆਰਪੁਰ ਤੇ ਰੋਪੜ ਦੇ ਵਿੱਚ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਗਰਾਊਂਡ ਤੋਂ ਸਾਡੇ ਨਾਲ ਦਮਨਪ੍ਰੀਤ ਸਿੰਘ ਮੇਰੇ ਸਹਿਯੋਗੀ ਜੁੜੇ ਹੋਏ ਨੇ, ਜਿਹੜੇ ਤਮਾਮ ਜਾਣਕਾਰੀ ਸਾਨੂੰ ਦੇਣਗੇ, ਔਰ ਰਣਜੋਤ ਸਿੰਘ ਜੀ ਜੁੜੇ ਹੋਏ ਨੇ, ਮੈਂਬਰ ਪੀਏਸੀ ਲੁਧਿਆਣਾ, ਵਾਤਾਵਰਨ ਪ੍ਰੇਮੀ ਨੇ, ਲਗਾਤਾਰ ਵਾਤਾਵਰਨ ਨੂੰ ਬਚਾਉਣ ਦੇ ਲਈ, ਪੇੜ ਪੌਦਿਆਂ ਨੂੰ ਬਚਾਉਣ ਦੇ ਲਈ ਇਹ ਸੰਘਰਸ਼ ਕਰਦੇ ਆ ਰਹੇ ਨੇ। ਸਭ ਤੋਂ ਪਹਿਲਾਂ ਗਰਾਊਂਡ ਰਿਪੋਰਟ ਦੇਖ ਲੈਂਦੇ ਹਾਂ। ਦਮਨ, ਤੁਹਾਡੇ ਪਿੱਛੇ ਮੈਂ ਦੇਖ ਵੀ ਰਿਹਾ ਕਿ ਟਰੈਕਟਰ ਟਰਾਲੀਆਂ ਭਰ ਭਰ ਕੇ ਪੇੜਾਂ ਦੀਆਂ ਜਾ ਰਹੀਆਂ ਨੇ। ਥੋੜੀ ਵਿਸਥਾਰ ਸਹਿਤ ਜਾਣਕਾਰੀ ਦਿਓਗੇ ਕਿ ਕਿਉਂ ਵਾਤਾਵਰਨ ਪ੍ਰੇਮੀ ਇਸ ਦਾ ਵਿਰੋਧ ਕਰ ਰਹੇ ਨੇ?
ਬਿਲਕੁਲ ਹਰਪ੍ਰੀਤ ਜੀ, ਕਿਉਂਕਿ ਜਿਹੜਾ ਮਸਲਾ ਹੈ ਉਹ ਅੱਜ ਮਸਲਾ ਇਸ ਨੂੰ ਲੈ ਕੇ ਹੈਗਾ ਜਿਹੜੇ ਦਰਖਤ ਵੱਢੇ ਜਾ ਰਹੇ ਨੇਗੇ। ਇੱਕ ਤਰਫ ਪੰਜਾਬ ਦੇ ਵਿੱਚ ਮੁਹਿੰਮ ਚੱਲ ਰਹੀ ਹੈ, ਵੱਖਰੇ ਵੱਖਰੇ ਜ਼ਿਲ੍ਹਿਆਂ ਨੂੰ ਟੀਚਾ ਦਿੱਤਾ ਜਾ ਰਿਹਾ ਔਰ ਪਟਿਆਲੇ ਦਾ ਟੀਚਾ 15 ਲੱਖ ਬੂਟੇ ਲਾਉਣ ਦਾ ਹੈਗਾ, ਜਿਸ ਨੂੰ ਤਹਿਤ ਭਾਵੇਂ ਮੰਤਰੀ ਹੋਣ, ਡਿਪਟੀ ਕਮਿਸ਼ਨਰ ਹੋਣ, ਬੂਟੇ ਵੰਡਦੇ, ਬੂਟੇ ਲਾਉਂਦੇ ਜਿਹੜੇ ਨਜ਼ਰ ਆ ਰਹੇ ਨੇ, ਪਟਿਆਲਾ ਵਾਸੀਆਂ ਨੂੰ ਅਪੀਲ ਕਰ ਰਹੇ ਨੇਗੇ। ਲੇਕਿਨ ਦੂਸਰੀ ਤਰਫ ਤੁਸੀਂ ਦੇਖ ਸਕਦੇ ਹੋ ਇਹ ਉਹ ਪਟਿਆਲਾ ਦੀ ਸਰਹੰਦ ਰੋਡ ਹੈ ਜਿਸ ਨੂੰ 4 ਲਾਈਨ ਕੀਤਾ ਜਾ ਰਿਹਾ ਹੈਗਾ 120 ਕਰੋੜ ਦੀ ਲਾਗਤ ਦੇ ਨਾਲ, ਜੋ ਲਗਾਤਾਰ ਮੰਗ ਪਿਛਲੀ ਸਰਕਾਰ ਦੇ ਵੱਲੋਂ ਚੱਲ ਰਹੀ ਸੀ। ਹਾਲਾਂਕਿ ਇਹ ਜਿਹੜੀ ਮੰਗ ਹੈ ਉਹ ਪੁਰਾਣੇ ਸਮੇਂ ਤੋਂ ਚੱਲ ਰਹੀ ਸੀ, ਲੇਕਿਨ ਕਾਂਗਰਸ ਦੇ ਵੇਲੇ 2021 ਦੇ ਵਿੱਚ ਇਸ ਨੂੰ ਬਣਾਉਣ ਦਾ ਜਿਹੜਾ ਉਹ ਵਾਅਦਾ ਕੀਤਾ ਗਿਆ ਸੀਗਾ। ਲੇਕਿਨ ਚਲੋ ਉਹ ਸਰਕਾਰ ਜਿਹੜੀ ਉਹ ਚਲੀ ਜਾਂਦੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤੇ ਹੁਣ ਜਿਹੜਾ ਇਹ ਰੋਡ ਦਾ ਕੰਮ ਜਿਹੜਾ ਉਹ ਕਹਿ ਸਕਦੇ ਹਾਂ ਕਿ ਸ਼ੁਰੂਆਤ ਹੋਈ ਹੈ, ਕਿਉਂਕਿ ਲੋਕਾਂ ਦੀ ਇਹ ਮੰਗ ਸੀਗੀ। ਲੇਕਿਨ ਦੂਸਰੀ ਤਰਫ ਜਦੋਂ ਵੀ ਅਜਿਹਾ ਕੋਈ ਪ੍ਰੋਜੈਕਟ ਹੁੰਦਾ ਤਾਂ ਉਸ ਪ੍ਰੋਜੈਕਟ ਦੇ ਵਿੱਚ ਉਸ ਦਾ ਬੈਕਅਪ ਵੀ ਦੇਖਿਆ ਜਾਂਦਾ, ਕਿਉਂਕਿ ਜਿਹੜਾ ਆંકੜਾ ਤੁਸੀਂ ਵੀ ਦੇ ਰਹੇ ਹੋ ਕਿ 7300 ਜਿਹੜੇ ਦਰਖਤ ਨੇ, ਜੋ ਵੱਡੇ ਦਰਖਤ ਨੇ, ਜੋ ਕਈ ਸਾਲਾਂ ਤੋਂ ਲੱਗੇ ਹੋਏ ਨੇਗੇ, ਉਹਨਾਂ ਨੂੰ ਵੱਢਣ ਦੀ ਜਿਹੜੀ ਆ ਇਹ ਕਵਾਇਦ ਹੈਗੀ, ਕਿਉਂਕਿ ਉਹਨਾਂ ਇਹ ਵੱਢੇ ਜਾਣੇ ਨੇਗੇ ਔਰ ਉਸਦੀ ਜਿਹੜੀ ਉਹ ਕਵਾਇਦ ਸ਼ੁਰੂ ਹੋ ਚੁੱਕੀ ਆ। ਇੱਥੋਂ ਸਿਰਫ ਅੱਧਾ ਕਿਲੋਮੀਟਰ ਜੇਕਰ ਕਹਿ ਲਈਏ ਆਪਾਂ ਤੇ ਜਿਹੜਾ ਜੀਟੀ ਰੋਡ ਸ਼ੁਰੂ ਹੋ ਜਾਂਦਾ ਹੈ ਔਰ ਜਿਸ ਜਗ੍ਹਾ ਤੇ ਮੈਂ ਖੜਾ ਇਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਆਉਂਦਾ। ਇਸ ਤੋਂ ਥੋੜਾ ਜਿਹਾ ਅੱਗੇ ਜਾ ਕੇ ਕਿਲੋ 1.5 ਕਿਲੋਮੀਟਰ ਤੋਂ ਬਾਅਦ ਪਟਿਆਲਾ ਜ਼ਿਲ੍ਹਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈਗਾ ਔਰ ਇਹ ਦਰਖਤ ਤੁਸੀਂ ਦੇਖ ਸਕਦੇ ਹੋ ਤੇਜ਼ੀ ਦੇ ਨਾਲ ਵੱਢੇ ਜਾ ਰਹੇ ਨੇਗੇ। ਹੁਣ ਜੋ ਜੰਗਲਾਤ ਵਿਭਾਗ ਹੈਗਾ ਉਹ ਕਹਿੰਦਾ ਹੈ ਕਿ ਅਸੀਂ ਜਿਹੜੇ ਬੂਟੇ ਨੇ ਇਹ ਹੁਸ਼ਿਆਰਪੁਰ ਦੇ ਵਿੱਚ ਲਾਵਾਂਗੇ, ਕਿਉਂਕਿ ਸਾਡੇ ਕੋਲ ਜਗ੍ਹਾ ਨਹੀਂ ਹੈਗੀ। ਇਸ ਦਾ ਜ਼ਿਕਰ ਅੱਜ ਡਾਕਟਰ ਬਲਬੀਰ ਜੋ ਕਿ ਕੈਬਨਿਟ ਮੰਤਰੀ ਨੇ ਉਹਨਾਂ ਨੇ ਵੀ ਕੀਤਾ ਕਿ ਇਹ ਮੰਗ ਮੈਂ ਵੀ ਕੀਤੀ ਕਿ ਅਜਿਹਾ ਕੰਮ ਨਾ ਕਰੋ, ਪਟਿਆਲਾ ਦੇ ਵਿੱਚ ਰੱਖੋ, ਕਿਉਂਕਿ ਪਟਿਆਲਾ ਨੂੰ ਇਸ ਦੀ ਲੋੜ ਹੈਗੀ ਹੈ, ਕਿਉਂਕਿ ਪਟਿਆਲਾ ਜਿਹੜਾ ਬਾਗਬਾਨੀ ਇਲਾਕਾ ਕਿਹਾ ਜਾਂਦਾ, ਪਟਿਆਲਾ ਹਰਿਆ ਭਰਿਆ ਇਲਾਕਾ ਕਿਹਾ ਜਾਂਦਾ ਔਰ ਬੂਟਿਆਂ ਦੀ ਅੱਜ ਸਭ ਤੋਂ ਲੋੜ ਜਿਹੜੀ ਉਹ ਪਟਿਆਲੇ ਨੂੰ ਹੈਗੀ ਹੈ, ਲੇਕਿਨ ਕਿਉਂਕਿ ਪਟਿਆਲਾ ਦੇ ਵਿੱਚ ਲਗਾਤਾਰ ਜਿਹੜੇ ਬੂਟੇ ਨੇ ਉਹ ਘਟਦੇ ਜਾ ਰਹੇ ਨੇਗੇ। ਹੁਣ ਇਹ ਜਿਹੜੇ ਦਰਖਤ ਨੇ ਹਰਪ੍ਰੀਤ ਜੀ, ਇਹ ਦਰਖਤ ਪਿਛਲੇ ਕਈ ਸਾਲਾਂ ਤੋਂ ਲੱਗੇ ਹੋਏ ਨੇ, 20-20 ਸਾਲ ਪੁਰਾਣੇ ਇਹ ਦਰਖਤ ਨੇਗੇ ਤੇ ਉਸ ਦਾ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੋ ਰਿਹਾ।
ਜੀ ਜੀ। ਹੂੰ
ਹਾਲਾਂਕਿ ਕਈ ਜਿਹੜੇ ਵਾਤਾਵਰਨ ਨੂੰ ਪਿਆਰ ਕਰਨ ਵਾਲੇ ਨੇ ਉਹ ਇਹ ਵੀ ਕਹਿੰਦੇ ਨੇ ਕਿ ਇਹਨਾਂ ਦਰਖਤਾਂ ਨੂੰ ਪੱਟ ਕੇ ਕਿਤੇ ਹੋਰ ਵੀ ਲਾਇਆ ਜਾ ਸਕਦਾ ਹੈਗਾ, ਲੇਕਿਨ ਨਹੀਂ, ਜੋ ਪ੍ਰਸ਼ਾਸਨ ਹੈ ਉਸ ਨੂੰ ਵੱਢਣ ਦੇ ਉੱਪਰ ਧਿਆਨ ਦੇ ਰਿਹਾ ਔਰ ਕਹਿੰਦਾ ਕਿ 7300 ਦੀ ਭਰਪਾਈ ਕਰਨ ਦੇ ਲਈ ਸਾਨੂੰ 60,000 ਬੂਟੇ ਲਾਉਣੇ ਪੈਣਗੇ।
ਹੂੰ
ਲੇਕਿਨ 60,000 ਬੂਟੇ ਕਿੰਨੇ ਸਾਲਾਂ ਬਾਅਦ ਜਿਹੜੇ ਉਹ ਵੱਡੇ ਹੋਣਗੇ, ਕਿਉਂਕਿ ਇਹ ਕੋਈ ਦਰਖਤ ਪਿਛਲੇ 40 ਸਾਲਾਂ ਤੋਂ ਖੜਾ ਹੈ, ਕੋਈ 35 ਸਾਲਾਂ ਤੋਂ।
ਆ ਉਹ ਦਰਖਤ ਬਣਨਗੇ, ਬਿਲਕੁਲ ਠੀਕ ਹੈ, ਕਿਉਂਕਿ ਵੱਡੇ ਵੱਡੇ ਦਰਖਤਾਂ ਦੀ, ਇਹ ਪੁਰਾਣੇ ਦਰਖਤਾਂ ਦੀ ਜਿਹੜੀ ਭਰਪਾਈ ਹੈ, ਕੀ ਉਹ ਬੂਟੇ ਕਰ ਸਕਦੇ ਨੇ? ਇਹ ਇੱਕ ਵੱਡਾ ਸਵਾਲ ਜ਼ਰੂਰ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਵਾਤਾਵਰਨ ਪ੍ਰੇਮੀ ਨੇ ਉਹ ਕਹਿੰਦੇ ਨੇ ਕਿ ਜਦੋਂ ਕੋਈ ਵੱਡਾ ਬੂਟਾ ਵੱਢਿਆ, ਦਰਖਤ ਵੱਢਿਆ ਜਾਂਦਾ, ਉਹਦੀਆਂ ਜੜ੍ਹਾਂ ਖਤਮ ਕੀਤੀਆਂ ਜਾਂਦੀਆਂ ਨੇ, ਸਾਨੂੰ ਐਂ ਲੱਗਦਾ ਕਿ ਕਿਸੇ ਬੰਦੇ ਦਾ ਕਤਲ ਹੋ ਰਿਹਾ, ਉਹ ਵੀ ਸ਼ਰੇਆਮ, ਜੇਕਰ ਅਸੀਂ ਆਵਾਜ਼ ਨਹੀਂ ਚੁੱਕਦੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਉਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੁਸੀਂ ਦੇਖ ਸਕਦੇ ਹੋ ਕਿਵੇਂ 7300, ਲਗਭਗ 8000 ਦੇ ਕਰੀਬ ਜਿਹੜੇ ਦਰਖਤ ਨੇ ਉਹ ਵੱਢੇ ਜਾਣੇ ਨੇ। ਹੁਣ ਸਵਾਲ ਇਹ ਵੀ ਖੜਾ ਹੁੰਦਾ, ਚਲੋ ਦਮਨ ਮੈਂ ਤੁਹਾਡੇ ਕੋਲ ਵਾਪਸ ਆਵਾਂਗਾ, ਇਹ ਜਾਣਕਾਰੀ ਵੀ ਤੁਹਾਡੇ ਤੋਂ ਲਾਂਗੇ ਕਿ ਇਹਦਾ ਟੈਂਡਰ ਹੋ ਚੁੱਕਿਆ ਜਾਂ ਨਹੀਂ ਹੋ ਚੁੱਕਿਆ। ਸਾਡੇ ਨਾਲ ਰਣਜੋਤ ਸਿੰਘ ਵੀ ਮੌਜੂਦ ਨੇ। ਰਣਜੋਤ ਸਿੰਘ ਜੀ, ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਜਿਸ ਦੇ ਵਿੱਚ ਵਿਸ਼ਾਲ ਦਰਖਤ ਨੇ ਜਿਹੜੇ ਉਹ ਪੱਟੇ ਜਾ ਰਹੇ ਨੇ, ਕੱਟੇ ਜਾ ਰਹੇ ਨੇ, ਔਰ ਇਸ ਸੜਕ ਬਾਰੇ ਇਹਨੂੰ ਖੂਨੀ ਸੜਕ ਵੀ ਕਿਹਾ ਜਾਂਦਾ ਕਿਉਂਕਿ ਬਹੁਤ ਦੁਰਘਟਨਾਵਾਂ ਇੱਥੇ ਹੋਈਆਂ, ਕਿਉਂਕਿ ਇਹ ਸਿੰਗਲ ਹਾਈਵੇ ਹੈਗਾ। ਇੱਕ ਪਾਸੇ ਸਾਨੂੰ 4 ਲੇਨ ਵੀ ਚਾਹੀਦੀ ਹੈ, ਫਿਰ ਅਸੀਂ ਇਹ ਕਹਿ ਰਹੇ ਹਾਂ ਕਿ ਸਾਨੂੰ ਵਾਤਾਵਰਨ ਵੀ ਬਚਾਉਣਾ ਹੈ। ਇਹ ਦੋਵੇਂ ਚੀਜ਼ਾਂ ਪੋਸੀਬਲ ਹੋ ਸਕਦੀਆਂ ਨੇ?
ਸਰ ਜੀ, ਇਹਦੇ ਲਈ ਮੈਂ ਜਿੱਥੇ ਤੱਕ ਦਰਖਤ ਕੱਟਣੇ, ਇਹ ਬਹੁਤ ਵੱਡਾ ਗੁਨਾਹ ਹੈ ਜੀ, ਕਿਉਂਕਿ ਦਰਖਤ ਜਿਹੜੇ 8 ਤੋਂ ਲੈ ਕੇ 20 ਸਾਲ ਦੇ ਵਿੱਚ ਪਲਦੇ ਨੇ ਤੇ ਇਹਨਾਂ ਦੀ ਇੱਕ ਆਪਾਂ ਸਮਝੋ ਜੇ ਉਹਨੂੰ ਪਹਿਲਾਂ ਕਤਲ ਕਰ ਦਿੰਨੇ ਆ, ਉਹਦੀ ਮੌਤ ਸਮਝੋ ਅਸੀਂ ਕ੍ਰੀਏਟ ਕਰ ਰਹੇ ਆ, ਕਿਉਂਕਿ ਜੇ ਉਹ ਵੀ ਜੀਵ ਨੇ ਤੇ ਉਹਨਾਂ ਵਿੱਚ ਵੀ ਇੱਕ ਕੁਦਰਤ ਦੇ ਜੀਵਨ ਦਿੱਤਾ ਉਹਨਾਂ ਨੂੰ, ਉਹ ਪਹਿਲਾਂ ਮੁਕਾ ਦਿੰਦੇ ਆ।
ਜੀ। ਹੂੰ ਹੂੰ ਜੀ ਜੀ ਜੀ। ਹੂੰ ਹੂੰ
ਤੋ ਸੜਕਾਂ ਜਿੱਥੇ ਬਹੁਤ ਜ਼ਰੂਰੀ ਨੇ, ਅਸੀਂ ਕਹਿੰਦੇ ਆ ਕਿ ਸੜਕਾਂ ਡਿਵੈਲਪਮੈਂਟ ਬੜੀ ਜ਼ਰੂਰੀ ਹੈ ਸੂਬੇ ਦੀ ਤਰੱਕੀ ਵਾਸਤੇ, ਪਰ ਜਦੋਂ ਸੜਕ ਦਾ ਪਲਾਨ ਬਣਿਆ ਸੀ 8 ਸਾਲ ਪਹਿਲਾਂ ਜਾਂ 10 ਸਾਲ ਪਹਿਲਾਂ, ਉਹ ਉਸ ਵੇਲੇ ਇੱਥੇ ਬੂਟੇ ਨਵੇਂ-ਨਵੇਂ ਫਿਰ ਕਿਉਂ ਲਾਈ ਗਏ?
ਜੀ ਹੂੰ ਹਾਂ ਜੀ ਜੀ
ਜਦ ਪਤਾ ਹੈ ਸੜਕ ਚੌੜੀ ਕਰਨੀ ਹੈ, ਫਿਰ ਕਿਉਂ ਪੈਸੇ ਖਰਾਬ ਕਰੀ ਗਏ?
ਹੂੰ ਹੂੰ
ਹਰ ਸਾਲ ਵਨ ਮਹੋਤਸਵ ਦੇ ਵਿੱਚ ਲੱਖਾਂ ਬੂਟੇ ਦੇ ਕ੍ਰੈਡਿਟ ਲੈ ਜਾਂਦੇ ਆ ਕਿ ਜੀ ਸਾਡੇ ਜ਼ਿਲ੍ਹੇ ਲੁਧਿਆਣੇ ਵਿੱਚ ਕਹਿੰਦੇ ਜੀ 15 ਲੱਖ ਬੂਟਾ ਲਾ ਦੇਣਾ।
ਜੀ ਜੀ ਹੂੰ
ਮੈਂ ਕਿਹਾ ਜੀ ਮੈਨੂੰ 1500 ਜੀਵਤ ਦਿਖਾ ਦਿਓ ਉਹਨਾਂ ਚੋਂ।
ਹੂੰ
ਕਿਉਂ ਜੀ, ਜੇ ਅਸੀਂ ਬੂਟੇ ਲਾਉਣੇ ਹੀ ਆ, ਪਾਲਣੇ ਨਹੀਂ, ਉਹਦਾ ਕੋਈ ਫਾਇਦਾ ਨਹੀਂ ਗਿਣਤੀ ਮੰਤੀ ਕਰਨ ਦਾ।
ਹਾਂ, ਸੰਭਾਲ ਕਰਨੀ ਨਹੀਂ ਉਹਨਾਂ ਦੀ। ਹਾਂ।
ਹੁਣ ਇਹਦੇ ਵਿੱਚ ਜਿਹੜੀਆਂ ਵੱਡੇ ਪੱਕੇ ਦਰਖਤ ਨੇ ਉਹ ਤਾਂ ਦੇਖੋ ਡਿਸਲੋਕੇਟ ਨਹੀਂ ਹੋ ਸਕਦੇ, ਰੀਲੋਕੇਟ ਨਹੀਂ ਹੋ ਸਕਦੇ, ਪਰ ਜਿਹੜੇ ਛੋਟੇ ਪੌਦੇ ਨੇ ਉਹ ਰੀਲੋਕੇਟ ਦੇ ਸਾਧਨ ਨੇ।
ਹੂੰ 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 ਹੂੰ
ਤੇ ਬਾਹਰਲੇ ਮੁਲਕਾਂ ਵਿੱਚ ਜਦੋਂ ਸੜਕ ਬਣਦੀ ਹੈ ਤਾਂ ਪੇੜ ਜਿਹੜੇ ਆ ਉਹਨਾਂ ਨੂੰ ਮਸ਼ੀਨਾਂ ਰਾਹੀਂ ਸੋਇਲ ਦੇ ਸਮੇਤ ਚੱਕ ਕੇ ਇੱਕ ਦੂਜੀ ਜਗ੍ਹਾ ਪਲਾਂਟ ਕਰ ਦਿੰਦੇ ਆ।
ਹੂੰ ਬਿਲਕੁਲ। ਜੀ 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 ਜੀ।
ਤੋ ਇੱਥੇ ਆਪਾਂ ਤਕਰੀਬਨ 7-8 ਹਜ਼ਾਰ ਬੂਟੇ ਦਾ ਗੱਲ ਕਰ ਰਹੇ ਹਾਂ, ਤੇ ਜਿਹੜੇ ਅਸੀਂ ਅੱਜ ਕਿਤੇ ਨਵੀਂ ਜਗ੍ਹਾ ਲਾਵਾਂਗੇ, ਉਹ ਤਾਂ ਨਿੱਕੇ ਨਿੱਕੇ ਪੌਦੇ ਲਾਵਾਂਗੇ, ਕਦੋਂ ਦਰਖਤ ਬਣਨਗੇ, ਕਦੋਂ ਉਹ ਇਸ ਵਾਤਾਵਰਨ ਦਾ ਹਿੱਸਾ ਬਣਨਗੇ।
ਹੂੰ ਹੂੰ ਬਿਲਕੁਲ। ਭਰਪਾਈ ਕਿਵੇਂ ਹੋਏਗੀ ਉਹਦੀ? ਇੱਕ ਗੱਲ ਰਣਜੋਤ ਸਿੰਘ ਜੀ ਦੱਸਿਓ, ਜਿਹੜੀ ਗੱਲ ਜੰਗਲਾਤ ਮਹਿਕਮਾ ਦਾਅਵਾ ਕਰ ਰਿਹਾ ਹੈ ਕਿ ਅਸੀਂ ਜਿੰਨਾ 7300 ਦਰਖਤ ਇੱਥੇ ਵੱਢਾਂਗੇ, ਉਹਦੀ ਅਵਈ ਦੇ ਵਿੱਚ ਅਸੀਂ ਰੋਪੜ ਜਾਂ ਹੁਸ਼ਿਆਰਪੁਰ ਦੇ ਵਿੱਚ ਲਗਭਗ 60,000 ਬੂਟਾ ਲਾਵਾਂਗੇ। ਕੀ ਮਤਲਬ ਇੱਕ ਇਲਾਕੇ ਤੋਂ ਤੁਸੀਂ ਹਰੇ ਭਰੇ ਜੰਗਲ ਨੂੰ ਉਜਾੜ ਦਿਓ, ਦੂਜੇ ਪਾਸੇ ਉੱਥੇ ਜਾ ਕੇ ਬੂਟੇ ਲਾ ਦਿਓ, ਉਹਦੀ ਭਰਪਾਈ ਉਸ ਇਲਾਕੇ ਦੀ ਉਸ ਤਰ੍ਹਾਂ ਹੋ ਜਾਏਗੀ?
ਸਰ, ਮੈਂ ਇਹ ਕਹਿਣਾ ਕਿ ਆਪਾਂ ਰੱਬ ਨੂੰ ਕਹਿ ਦਈਏ ਕਿ ਪਟਿਆਲੇ ਮੀਂਹ ਨਾ ਪਾਈ, ਤੂੰ ਸਰਹੰਦ ਪਾ ਦੀ, ਠੀਕ ਹੈ ਜੀ, ਤੇ ਅਸੀਂ ਇੱਥੇ ਦਰਖਤ ਵੱਢਤੇ ਆ ਤੇ ਉੱਥੇ ਲਗਾਤੇ ਆ, ਹੁਣ ਮੀਂਹ ਉੱਥੇ ਹੀ ਪਾ ਦਿਓ, ਇੱਧਰ ਰਹਿਣ ਦਿਓ, ਤਾਂ ਇਹ ਤਾਂ ਨਹੀਂ ਹੁੰਦਾ।
ਹੂੰ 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 ਹੂੰ
ਤਾਂ ਇੱਕ ਕੁਦਰਤ ਦਾ ਨੇਮ ਹੈ, ਉਹਨੂੰ ਬੈਲੈਂਸ ਰੱਖਣਾ ਪੈਂਦਾ ਆਪਾਂ ਨੂੰ, ਠੀਕ ਹੈ।
ਜੀ ਜੀ ਜੀ।
ਸਾਡੇ ਜ਼ਿਲ੍ਹੇ ਵਿੱਚ, ਸਾਡੇ ਸੂਬੇ ਵਿੱਚ 3.5% ਔਸਤ ਫੋਰੈਸਟ ਹੈ, ਠੀਕ ਹੈ।
ਹੂੰ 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 ਜੀ
ਉਹਦੇ ਵਿੱਚ ਉਹ ਵੀ ਫੋਰੈਸਟ ਗਿਣਿਆ ਜਾਂਦਾ ਵਾ ਜਿਹੜਾ ਸੜਕਾਂ ਦੇ ਆਲੇ ਦੁਆਲੇ ਦਰਖਤ ਨੇ।
ਜੀ।
ਸੜਕਾਂ ਤਾਂ ਸਾਰੀਆਂ ਹੀ ਚੌੜੀਆਂ ਹੋ ਰਹੀਆਂ, ਉਹ ਦਰਖਤ ਕਿੱਥੇ ਰੀਲੋਕੇਟ ਕਰ ਰਹੇ ਆ, ਉਹ ਕਿੱਥੇ ਮੈਪ ਹੈ?
ਹੂੰ ਹੂੰ
ਤਾਂ ਸਾਨੂੰ ਚਾਹੀਦਾ ਹੈ ਕਿ ਸਾਡੇ ਸਟੇਟ ਦਾ ਫੋਰੈਸਟ ਮੈਪ ਬਣੇ ਤੇ ਉਹਦੀ ਗਰੋਥ ਦਿਖਾਈ ਜਾਵੇ ਕਿ ਆਹ ਫੋਰੈਸਟ ਦਾ ਪਲਾਨ ਹੈ ਕਿ ਇਹ ਫੋਰੈਸਟ ਨੂੰ ਅਸੀਂ ਇੰਨਾ ਹੋਰ ਸੰਘਣਾ ਕਰਾਂਗੇ।
ਹੂੰ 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 ਹੂੰ
ਸੋ ਜਿਵੇਂ ਸਾਡੇ ਲੁਧਿਆਣੇ ਕੋਲ ਇੱਕੋ ਇੱਕ ਫੋਰੈਸਟ ਮੱਤੇਵਾੜਾ ਬਚਿਆ, ਉੱਥੇ ਰੀਫੋਰੈਸਟ ਕ੍ਰੀਏਟ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਐਨਜੀਓ ਲੱਗੇ ਹੋਏ ਨੇ, ਸਰਕਾਰ ਦੇ ਸਹਿਯੋਗ ਵੀ ਮਿਲ ਰਿਹਾ।
ਜੀ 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 ਜੀ।
ਇਹ ਨਹੀਂ ਕਹਿ ਰਿਹਾ ਕਿ ਸਰਕਾਰ ਸਹਿਯੋਗ ਨਹੀਂ ਦਿੰਦੀ, ਚੰਗੇ ਕੰਮ ਲਈ ਉਹ ਵੀ ਸਹਿਯੋਗ ਦਿੰਦੀ ਹੈ।
ਹੂੰ ਹੂੰ ਹੂੰ
ਤੋ ਇਹ ਪਟਿਆਲਾ ਵਿੱਚ ਤਾਂ ਬਹੁਤ ਬਾਗਾਂ ਵਾਲਾ ਸ਼ਹਿਰ ਹੈ ਤੇ ਇਸ ਸ਼ਹਿਰ 'ਚ ਤਾਂ ਬਹੁਤ ਦਰਖਤ ਹੋਣੇ ਚਾਹੀਦੇ ਆ, ਬਹੁਤ ਬਿਊਟੀ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ। ਹੂੰ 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 ਹੂੰ
ਤੋ ਇੱਥੇ ਤਾਂ ਸੜਕ ਜੇ ਚੌੜੀ ਵੀ ਕਰਨੀ ਹੈ ਤੇ ਉਹਦੇ ਨਾਲ ਸੜਕ ਦੇ ਕਿਨਾਰਿਆਂ ਤੇ ਹੋਰ ਪ੍ਰੋਵੀਜ਼ਨ ਕਰੋ ਕਿ ਉੱਥੇ ਹੋਰ ਛੋਟੇ ਦਰਖਤ ਲੱਗ ਸਕਣ, ਮਿੰਨੀ ਪਲਾਂਟੇਸ਼ਨ ਹੋ ਸਕੇ।
ਹੂੰ ਲਗਾਏ ਜਾ ਸਕਣ। ਠੀਕ ਹੈ ਸਰ, ਬਿਲਕੁਲ ਠੀਕ ਹੈ। ਮੈਂ ਆ ਗਿਆ ਸਰ ਤੁਹਾਡੇ ਕੋਲ। ਮੇਰੇ ਨਾਲ ਅਸ਼ਲੀਨ ਆਹਲੂਵਾਲੀਆ ਵੀ ਮੌਜੂਦ ਨੇ, ਪ੍ਰੈਜ਼ੀਡੈਂਟ ਯੂਥ ਵਿੰਗ ਦੇ ਸਾਂਭ ਸੰਭਾਲ ਫਾਊਂਡੇਸ਼ਨ ਦੇ। ਇਹਨਾਂ ਨੇ ਵੀ ਮੁਹਿੰਮ ਵਿੱਢੀ ਹੋਈ ਹੈ। ਐਸ਼ਲੀਨ, ਤੁਸੀਂ ਥੋੜਾ ਜਿਹਾ ਜਾਣਕਾਰੀ ਦੱਸੋਗੇ ਕਿ ਤੁਹਾਨੂੰ ਕਿਉਂ ਲੱਗਦਾ ਹੈ ਕਿ ਇਹ ਜਿਹੜੀ ਮੁਹਿੰਮ ਹੈ, ਇਸ ਮੁਹਿੰਮ ਦੇ ਨਾਲ ਵਾਤਾਵਰਣ ਪ੍ਰਭਾਵਿਤ ਹੋਏਗਾ? ਕਿਉਂਕਿ ਇਹ ਜਿਹੜਾ ਹਾਈਵੇ ਹੈ, ਇਸ ਨੂੰ ਚੌੜਾ ਤਾਂ ਕਰਨਾ ਹੀ ਪਏਗਾ, ਚੌੜਾ ਕਰਨ ਦੇ ਲਈ ਦਰਖਤ ਵੱਢੇ ਜਾਣਗੇ।
ਸਤਿ ਸ਼੍ਰੀ ਅਕਾਲ ਜੀ।
ਜੀ।
ਬਿਲਕੁਲ, ਤੁਸੀਂ ਜਿਵੇਂ ਕਿਹਾ ਲੇਨ ਬਣਨੀ ਚਾਹੀਦੀ ਹੈ, ਉਹਦੇ ਹੱਕ ਦੇ ਵਿੱਚ ਤਾਂ ਅਸੀਂ ਸਾਰੇ ਵੀ ਹੈਗੇ ਹਾਂ, ਕਿਉਂਕਿ ਉੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਹੈ ਅਤੇ ਉਹ ਗੌਰਮੈਂਟ ਨੇ ਬਹੁਤ ਵਧੀਆ ਕੰਮ ਕੀਤਾ ਬਣਾਉਣ ਦਾ, ਪਰ ਉਸ ਉਪਰਾਲੇ ਨੂੰ ਕਰਨ ਵੇਲੇ ਕਿਤੇ ਨਾ ਕਿਤੇ ਇਸ ਚੀਜ਼ ਦੇ ਉੱਤੇ ਕੁਤਾਹੀ ਰਹਿ ਗਈ ਹੈ ਕਿ ਉਹ ਪੇੜਾਂ ਨੂੰ ਜਿਹੜੇ ਉੱਥੇ ਹੈਗੇ ਨੇ ਇੰਨੇ 50-50 ਸਾਲ ਪੁਰਾਣੇ, ਉਹਨਾਂ ਨੂੰ ਬਚਾਉਣ ਲਈ ਕੋਈ ਵਧੀਆ ਚੀਜ਼ ਨਹੀਂ ਕੀਤੀ ਗਈ ਹੈ, ਨਾ ਉਹਨਾਂ ਬਾਰੇ ਸੋਚਿਆ ਗਿਆ ਹੈ।
ਹੂੰ ਠੀਕ ਹੈ। ਹੂੰ ਹੂੰ ਹਾਂ ਹੂੰ ਜੀ। ਹੂੰ ਹੂੰ
ਤੇ ਅਸੀਂ ਬਸ ਇਸ ਮੁਹਿੰਮ ਦੇ ਵਿੱਚ ਇਹ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਸਾਡੇ ਲਈ ਰੁੱਖ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਤੇ ਕਿਉਂਕਿ ਆਕਸੀਜਨ ਦਾ ਸਾਧਨ ਹੀ ਉਹੀ ਨੇ।
ਹੂੰ ਜੀ
ਜਿਵੇਂ ਤੁਸੀਂ ਆਪਾਂ ਕੋਵਿਡ ਦੇ ਦੌਰਾਨ ਦੀ ਗੱਲ ਕਰੀਏ ਤਾਂ ਉਦੋਂ ਅਗਰ ਆਕਸੀਜਨ ਦੇ ਅਗਰ ਆਪਾਂ ਸਾਰਿਆਂ ਨੇ ਦੇਖਿਆ ਨੇ, ਉਹ ਬੋਟਲਸ ਦੇ ਵਿੱਚ ਜਾ ਰਹੀਆਂ ਸੀਗੀਆਂ, ਟੈਂਕਰਸ 'ਚ ਜਾ ਰਹੇ ਸੀ।
ਜੀ, ਬਿਲਕੁਲ ਠੀਕ ਹੈ। ਹੂੰ
ਹੁਣ ਅਸੀਂ ਆਪ ਕ੍ਰੀਏਟ ਕਰ ਰਹੇ ਹਾਂ ਉਹ ਮਾਹੌਲ ਦੁਬਾਰਾ ਤੋਂ ਕਿ ਜੇ ਅਸੀਂ ਨਾ ਇਹਨਾਂ ਨੂੰ ਪੌਦਿਆਂ ਨੂੰ ਬਚਾਇਆ ਤੇ ਇਹ ਅੱਗੇ ਹੋ ਸਕਦਾ ਕਿ ਉੱਦਾਂ ਦੀ ਸਿਚੁਏਸ਼ਨ ਫੇਰ ਆ ਜਾਏ।
ਹੂੰ ਹੂੰ
ਇਹ ਸਿਰਫ ਇੰਨਾ ਹੀ ਨਹੀਂ, ਜੀਵ ਜੰਤੂ ਵਨਸਪਤੀ ਵੀ ਰਹਿੰਦੀ ਹੈ ਉਹਨਾਂ ਰੁੱਖਾਂ ਦੇ ਉੱਤੇ, ਤੇ ਅਸੀਂ ਇੱਕ ਈਕੋਸਿਸਟਮ ਨੂੰ ਖਤਮ ਕਰ ਰਹੇ ਹਾਂ ਤੇ ਉਹਨਾਂ ਨੂੰ ਕੋਈ ਜਗ੍ਹਾ ਨਹੀਂ ਦੇ ਰਹੇ ਅਸੀਂ ਦੁਬਾਰਾ ਤੋਂ ਜਾਣ ਲਈ, ਤੇ ਉਹ ਐਕਸਟਿੰਕਟ ਹੋ ਜਾਣਗੇ ਜਿਵੇਂ ਆਲਰੇਡੀ ਬਹੁਤ ਸਾਰੇ।
ਜੀ ਹੂੰ ਜੀ ਹੂੰ ਹੂੰ ਤੁਸੀਂ ਇਸ ਮੁਤਾਬਕ ਕਿਸੇ ਨੂੰ ਮਿਲੇ ਇਸ ਮੁਤਲਕ, ਕਿਸੇ ਮੰਤਰੀ ਨੂੰ, ਡਿਪਟੀ ਕਮਿਸ਼ਨਰ ਨੂੰ, NHAI ਵਾਲਿਆਂ ਨੂੰ, PWD ਵਾਲਿਆਂ ਨੂੰ, ਕਿ ਇਹ ਜੋ ਕਰ ਰਹੇ ਹੋ ਤੁਸੀਂ ਵੀ ਘੱਟੋ ਘੱਟ ਪੇੜ ਪੌਦਿਆਂ ਬਾਰੇ ਜ਼ਰੂਰ ਸੋਚਿਆ ਜਾਵੇ?
ਹਾਂਜੀ, ਅਸੀਂ ਸਾਰੇ ਮਿਨਿਸਟਰ ਸਾਹਿਬਾਨ ਨੂੰ ਮਿਲ ਕੇ ਆਏ ਹਾਂ, ਸਾਰੇ ਮਾਨ ਸਰਕਾਰ ਦੀ, ਮਾਨ ਸਾਹਿਬ ਜੀ ਦੀ ਪੂਰੀ ਜਿਹੜੀ ਟੀਮ ਹੈ ਉਹਨਾਂ ਨੂੰ ਮਿਲ ਕੇ ਆਏ ਹਾਂ, ਡਾਕਟਰ ਬਲਬੀਰ ਸਾਹਿਬ ਨੂੰ ਮਿਲ ਕੇ ਆਏ ਹਾਂ, ਕੋਹਲੀ ਸਾਹਿਬ ਨੂੰ ਮਿਲ ਕੇ ਆਏ ਹਾਂ, DC ਸਾਹਿਬ ਨੂੰ ਵੀ ਮਿਲ ਕੇ ਆਏ ਹਾਂ, ਜੋੜਾ ਮਾਜਰਾ ਜੀ ਨੂੰ ਵੀ ਮਿਲੇ ਹਾਂ ਤੇ ਪੰਨੂ ਸਾਹਿਬ ਨੂੰ ਵੀ ਮਿਲ ਕੇ ਆਏ ਸੀ।
ਹੂੰ ਹੂੰ ਹਾਂ ਹਾਂ ਹੂੰ ਹੂੰ ਹੂੰ
ਤੇ ਮਤਲਬ ਅਸੀਂ ਆਲਮੋਸਟ ਸਾਰਿਆਂ ਨੂੰ ਮਿਲ ਕੇ ਆਏ ਹਾਂ ਤਾਂ ਕਿ ਉਹਨਾਂ ਦਾ ਧਿਆਨ ਇਸ ਵੱਲ ਕੇਂਦਰਿਤ ਕੀਤਾ ਜਾਏ ਕਿ ਇਹ 4 ਲੇਨ ਬਣਾਉਣਾ ਸਾਰੇ ਹੱਕ ਨੇ ਵਿੱਚ ਨੇ, ਪਰ ਰੁੱਖਾਂ ਨੂੰ ਬਚਾਉਣਾ ਇੱਕ ਸਾਡਾ ਸਭ ਤੋਂ ਪਹਿਲਾਂ ਉਹ ਹੋਣਾ ਚਾਹੀਦਾ ਉਪਰਾਲਾ।
ਹੂੰ ਹੂੰ ਇੱਕ ਛੋਟਾ ਜਿਹਾ ਮੇਰਾ ਹੋਰ ਸਵਾਲ ਹੈ, ਜਿਹੜਾ ਵਣ ਵਿਭਾਗ ਕਹਿ ਰਿਹਾ, ਜੰਗਲਾਤ ਮਹਿਕਮਾ ਕਹਿ ਰਿਹਾ ਕਿ ਅਸੀਂ ਇਹਦੀ ਭਰਪਾਈ 60,000 ਬੂਟਾ ਹੁਸ਼ਿਆਰਪੁਰ ਤੇ ਰੋਪੜ ਏਰੀਆ ਦੇ ਵਿੱਚ ਲਗਾ ਕੇ ਕਰਾਂਗੇ।
ਤੇ ਉਹਦੇ ਵੱਲ
ਤੁਸੀਂ ਵਾਤਾਵਰਨ ਪ੍ਰੇਮੀ ਹੋ, ਕੀ ਤੁਹਾਨੂੰ ਲੱਗਦਾ ਹੈ ਇਦਾਂ ਭਰਪਾਈ ਹੋ ਜਾਏਗੀ?
ਨਹੀਂ, ਇਹਦੀ ਤੇ ਭਰਪਾਈ ਮੈਨੂੰ ਨਹੀਂ ਲੱਗਦਾ ਕਿਸੇ ਤਰੀਕੇ ਨਾਲ ਪਟਿਆਲਾ ਨੂੰ ਹੋ ਪਾਏਗੀ, ਕਿਉਂਕਿ ਦੇਖੋ 60,000 ਬੂਟੇ ਤੁਸੀਂ ਉੱਥੇ ਲਗਾਓ ਉਹ ਅਲੱਗ ਗੱਲ ਹੈ, ਪਰ ਜੇ ਤੁਸੀਂ ਨੁਕਸਾਨ ਪਟਿਆਲੇ ਵਿੱਚ ਕਰ ਰਹੇ ਹੋ, ਉੱਥੇ ਦਾ ਹਵਾ ਪਾਣੀ ਖਰਾਬ ਹੋ ਰਿਹਾ, ਉੱਥੇ ਦੇ ਸਾਰੇ ਪਸ਼ੂ ਜਿਹੜੇ ਜੀਵ ਜੰਤੂ ਉਹਦੇ ਪੇੜਾਂ ਦੇ ਉੱਤੇ ਰਹਿੰਦੇ ਨੇ, ਉਹ ਉਸ ਕਿਲੋਮੀਟਰ ਜੇ ਉਹਨਾਂ ਨੂੰ 10 ਕਿਲੋਮੀਟਰ ਦੇ ਵਿੱਚ ਉਹ ਜਗ੍ਹਾ ਨਹੀਂ ਮਿਲੀ, ਉਹ ਤੇ ਆਪਣੇ ਘਰ ਭੁੱਲ ਜਾਣਗੇ ਤੇ ਉਹ ਜਾਣਗੇ ਕਿੱਥੇ?
ਹੂੰ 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 ਜੀ
ਉਹ ਇੰਨੀ ਦੂਰ ਹੁਸ਼ਿਆਰਪੁਰ ਤੇ ਉਹਨਾਂ ਨੂੰ ਨਹੀਂ ਪਤਾ ਕਿ ਜਾਣਾ ਹੈਗਾ, ਹੈ ਨਾ, ਤੇ ਉਹ ਕਿੱਧਰ ਨੂੰ ਜਾਣਗੇ, ਕੀ ਕਰਨਗੇ?
ਹਾਂ
ਤੇ ਅਸੀਂ ਅੱਜ ਦਾ ਮਤਲਬ ਕੁਛ ਦਿਨ, ਮਤਲਬ ਕੁਛ ਸਾਲਾਂ ਦਾ ਸੋਚ ਕੇ ਅਗਰ ਅਸੀਂ ਅੱਜ ਇਹ ਕੰਮ ਕਰ ਰਹੇ ਹਾਂ ਤੇ ਉਹ ਗਲਤ ਗੱਲ ਹੈ, ਬਟ ਸਾਨੂੰ ਲੌਂਗ ਟਰਮ ਸੋਚਣਾ ਚਾਹੀਦਾ ਇਸ ਬਾਰੇ।
ਹੂੰ ਬਿਲਕੁਲ ਠੀਕ ਹੈ। ਚਲੋ ਅਸ਼ਲੀਨ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਦਮਨ ਕੋਲ ਚੱਲਦੇ। ਦਮਨ, ਕੁਝ ਜਾਣਕਾਰੀ ਇਹ ਵੀ ਆਈ ਹੈ ਕਿ ਇਸ ਰੋਡ ਦਾ ਟੈਂਡਰ ਹੋਇਆ ਹੈ ਜਾਂ ਨਹੀਂ ਹੋਇਆ ਹਾਲੇ ਤੱਕ? ਕੁਝ ਲੋਕਾਂ ਵੱਲੋਂ ਇਹ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਟੈਂਡਰ ਹਲੇ ਸਹੀ ਤਰੀਕੇ ਨਾਲ ਹੋਇਆ ਨਹੀਂ ਔਰ ਕਟਾਈ ਪਹਿਲਾਂ ਸ਼ੁਰੂ ਹੋ ਗਈ। ਔਰ ਸਟ੍ਰੈਚ ਕਿੰਨਾ ਕੁ ਵੱਡਾ ਹੈਗਾ ਪਟਿਆਲਾ ਤੋਂ ਸਰਹੰਦ, ਇਹ ਕਿੰਨਾ ਕਿਲੋਮੀਟਰ ਦਾ ਏਰੀਆ ਹੈਗਾ ਜਿਹੜੀ ਇਹ 4 ਲੇਨ ਬਣਨੀ ਹੈ?
ਬਿਲਕੁਲ ਹਰਪ੍ਰੀਤ ਜੀ, ਜੇਕਰ ਇਸ ਦੇ ਟੈਂਡਰ ਦਾ ਜ਼ਿਕਰ ਕਰ ਲਈਏ, ਕਿਉਂਕਿ ਹਾਲੇ ਤੱਕ ਇਸ ਦਾ ਕੋਈ ਵੀ ਜਵਾਬ ਅਧਿਕਾਰਿਕ ਤੌਰ ਦੇ ਉੱਪਰ ਨਹੀਂ ਦਿੱਤਾ ਗਿਆ ਕਿ ਇਸ ਦਾ ਟੈਂਡਰ ਹੋਇਆ ਕਿ ਨਹੀਂ ਹੋਇਆ, ਲੇਕਿਨ ਹਾਲਾਂਕਿ ਕਈ ਲੋਕਾਂ ਦੇ ਵੱਲੋਂ ਇਹ ਸਵਾਲ ਜ਼ਰੂਰ ਚੱਕੇ ਗਏ ਕਿ ਹਾਲੇ ਸੜਕ ਨੂੰ ਲੈ ਕੇ ਟੈਂਡਰ ਨਹੀਂ ਹੋਇਆ, ਲੇਕਿਨ ਫੋਰੈਸਟ ਵਿਭਾਗ ਨੇ ਆਪਣੀ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈਗੀ ਹੈ, ਯਾਨੀ ਕਿ ਪੇੜ ਬੂਟੇ ਕੱਟਣ ਦੀ, ਔਰ ਉਸ ਦੀ ਇਹ ਸਾਫ਼ ਜਿੰਦੀ ਜਾਗਦੀ ਤਸਵੀਰ ਜਿਹੜੀ ਉਹ ਬਿਲਕੁਲ ਸਾਹਮਣੇ ਹੈਗੀ ਆ।
ਹੂੰ ਹੂੰ ਹੂੰ
ਔਰ ਦੂਸਰਾ ਇੱਕ ਚਿੰਤਾ ਦਾ ਵੱਡਾ ਕਾਰਨ ਕੀ ਹੈਗਾ, ਇੱਕ ਤਰਫ ਸਰਕਾਰ ਟੀਚਾ ਲੈ ਕੇ ਚੱਲੀ ਹੈ ਕਿ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਹਰਾ ਭਰਾ ਪੰਜਾਬ ਲੈ ਕੇ ਆਉਣਾ, ਔਰ ਦੂਸਰੀ ਤਰਫ ਹਰਿਆਲੀ ਸਕੀਮ, ਜਿਸ ਦੇ ਤਹਿਤ ਹਰਿਆਲੀ ਸਕੀਮ ਜਿਹੜੀ ਉਹ ਸ਼ੁਰੂਆਤ ਕੀਤੀ ਸੀ 2018 ਦੇ ਵਿੱਚ ਕੈਪਟਨ ਸਰਕਾਰ ਦੇ ਵੱਲੋਂ ਕਿ ਬੂਟੇ ਵੱਧ ਤੋਂ ਵੱਧ ਲਗਾਏ ਜਾਣ।
ਹੂੰ ਜੀ। ਹੂੰ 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 ਹੂੰ
ਕੋਈ ਵੀ ਵਿਅਕਤੀ ਜੇਕਰ ਬੂਟਾ ਲਗਾਉਣਾ ਚਾਹੁੰਦਾ ਹੈ ਤਾਂ ਉਹ ਹਰਿਆਲੀ ਸਕੀਮ ਦੇ ਅੰਦਰ ਆ ਕੇ ਆਧਾਰ ਕਾਰਡ ਦੇ ਕੇ ਫ੍ਰੀ 15 ਬੂਟੇ ਜਿਹੜਾ ਉਹ ਲਿਜਾ ਸਕਦਾ ਹੈਗਾ। ਮਿਨੀਮਮ ਜਿਹੜਾ ਮੈਕਸਿਮਮ ਜਿਹੜੇ 15 ਬੂਟੇ ਜੇਕਰ ਕੋਈ ਸੰਸਥਾ ਸੰਪਰਕ ਕਰਦੀ ਹੈ ਤਾਂ ਉਹ 15 ਤੋਂ ਵੱਧ ਵੀ ਲੈ ਕੇ ਜਾ ਸਕਦਾ ਹੈਗਾ।
ਜੀ।
ਲੇਕਿਨ ਉਹ ਵੀ ਸਕੀਮ ਜਿਹੜੀ ਕਹਿ ਸਕਦੇ ਹਾਂ ਮੌਜੂਦਾ ਆਮ ਆਦਮੀ ਪਾਰਟੀ ਨੇ ਬੰਦ ਕਰ ਦਿੱਤੀ ਹੈਗੀ ਆ, ਜੋ ਕਿ ਸਭ ਤੋਂ ਚਿੰਤਾ ਦਾ ਵਿਸ਼ਾ ਹੈਗਾ।
ਹਾਂ।
ਉਸ ਦਾ ਕਾਰਨ ਕਿਉਂਕਿ ਜਦੋਂ ਬੂਟੇ ਲੈਣ ਜਾਂਦੇ ਆ ਤਾਂ ਬੂਟੇ ਕਾਫੀ ਜਿਹੜੇ ਨੇ ਉਹ ਮਹਿੰਗੇ ਵੀ ਮਿਲਦੇ ਨੇ, ਕਿਉਂਕਿ ਜਿਹੜੇ ਫਰੂਟ ਦੇ ਬੂਟੇ ਹੁੰਦੇ ਨੇ ਉਹ ਮਹਿੰਗੇ ਹੁੰਦੇ ਨੇ, ਜਿਨ੍ਹਾਂ ਤੋਂ ਸਬਜ਼ੀਆਂ ਨਿਕਲਦੀਆਂ ਨੇ ਉਹ ਬੂਟੇ ਜਿਹੜੇ ਉਹ ਸਭ ਤੋਂ ਮਹਿੰਗੇ ਹੁੰਦੇ ਨੇ।
ਹੂੰ ਹੂੰ
ਕਈ ਮੈਡੀਕਲ ਬੂਟੇ ਹੁੰਦੇ ਨੇ ਜਿਨ੍ਹਾਂ ਦੀ ਕੀਮਤ ਬਹੁਤ ਜਿਹੜੀ ਉਹ ਵੱਧ ਕੇ ਮਿਲਦੀ ਹੈਗੀ ਹੈ। ਕਈ ਲੋਕ ਬੂਟੇ ਲਾਣਾ ਚਾਹੁੰਦੇ ਨੇ, ਖਾਸ ਤੌਰ ਤੇ ਕਿਸਾਨ ਜਿਹੜੇ ਨੇ ਆਸ-ਪਾਸ ਆਪਣੇ ਖੇਤਾਂ ਦੇ ਬੂਟੇ ਲਾਉਣਾ ਚਾਹੁੰਦੇ ਨੇ, ਕਿਉਂਕਿ ਇਹ ਇੱਕ ਤਸਵੀਰ ਤੁਹਾਨੂੰ ਮੈਂ ਉਹ ਵੀ ਦਿਖਾਦਾ, ਇਹ ਖੇਤ ਹੈਗਾ, ਖੇਤ ਦੇ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ ਕਿ ਸਾਰੀ ਜਗ੍ਹਾ ਤੇ ਬੂਟੇ ਲੱਗੇ ਹੋਏ ਨੇ, ਭਾਵੇਂ ਕਿਸੇ ਨੇ ਅਮਰੂਦ ਦਾ ਲਾਇਆ ਹੋਵੇ, ਭਾਵੇਂ ਕਿਸੇ ਨੇ ਬੇਰ ਦਾ ਲਾਇਆ ਹੋਵੇ, ਉਹ ਬੂਟੇ ਜਿਹੜੇ ਜਾਮਣ ਦੇ ਲਾਏ ਹੋਣ, ਉਹ ਬੂਟੇ ਲਾਏ ਹੋਏ ਤੁਹਾਨੂੰ ਨਜ਼ਰ ਆਉਂਦੇ ਨੇ।
ਹੂੰ ਹੂੰ ਹੂੰ
ਖਾਸ ਤੌਰ ਤੇ ਇਸ ਦਾ ਕਿਤੇ ਨਾ ਕਿਤੇ ਕੈਪਟਨ ਸਰਕਾਰ ਦਾ ਮਕਸਦ ਸੀਗਾ ਕਿ ਪਿੰਡਾਂ ਦੇ ਲੋਕ ਜਾਂ ਸ਼ਹਿਰਾਂ ਦੇ ਲੋਕ ਇਹ ਬੂਟੇ ਵੱਲ ਜਾਣਗੇ, ਤੇ ਉਹ ਬੂਟੇ ਵੀ ਜਿਹੜੇ ਨੇ ਉਹ ਕਿਤੇ ਨਾ ਕਿਤੇ ਸਕੀਮ ਬੰਦ ਹੋਣ ਕਾਰਨ ਜੇਕਰ ਕਹਿ ਸਕਦੇ ਹਾਂ ਉਹਨਾਂ ਲੋਕਾਂ ਦੇ ਵਿੱਚ ਵੀ ਨਾਰਾਜ਼ਗੀ ਹੈ ਜਿਨ੍ਹਾਂ ਨੂੰ ਇਹ ਫ੍ਰੀ ਬੂਟਿਆਂ ਦਾ ਲਾਭ ਲੈ ਕੇ ਔਰ ਫ੍ਰੀ ਬੂਟੇ ਲਾਉਣ ਨੂੰ ਮਿਲਦੇ ਸੀਗੇ, ਜਿਨ੍ਹਾਂ ਦੀ ਕਾਸਟ ਹੁਣ ਵੱਧ ਚੁੱਕੀ ਹੈਗੀ ਆ। ਹੁਣ ਮਹਿੰਗੇ ਰੇਟਾਂ ਦੇ ਜੇਕਰ ਕਹਿ ਲਈਏ ਤਾਂ ਉਹਨਾਂ ਨੂੰ ਬੂਟੇ ਖਰੀਦਣੇ ਪੈਣਗੇ, ਕਿਉਂਕਿ ਇਸ ਨੂੰ ਲੈ ਕੇ ਜਦੋਂ ਅਸੀਂ ਫੋਰੈਸਟ ਵਿਭਾਗ ਦੇ ਕਈ ਜਦੋਂ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਇਹ ਸਾਫ਼ ਕਹਿ ਦਿੱਤਾ ਗਿਆ ਕਿ ਸਾਨੂੰ ਸਰਕਾਰ ਦੇ ਵੱਲੋਂ ਜਿਹੜਾ ਉਹ ਆਦੇਸ਼ ਆ ਚੁੱਕੇ ਨੇ, ਸਾਨੂੰ ਬੂਟੇ ਪਿੱਛੋਂ ਕੋਈ ਵੀ ਜਿਹੜੇ ਉਹ ਫ੍ਰੀ ਵੰਡਣ ਲਈ ਨਹੀਂ ਭੇਜੇ ਜਾ ਰਹੇ, ਜੋ ਇੱਕ ਵੱਡਾ ਕਾਰਨ ਹੈਗਾ।
ਹੂੰ
ਹੁਣ ਜਿਹੜੇ ਇਹ ਬੂਟੇ ਨੇ, ਹੁਣ ਇਹ ਤੁਸੀਂ ਦੇਖ ਸਕਦੇ ਹੋ ਇਹ ਮਸ਼ੀਨ ਹੈ ਜਿਹੜੀ ਇਹਨਾਂ ਦਰਖਤਾਂ ਨੂੰ ਕੱਟ ਰਹੀ ਹੈਗੀ ਆ, ਕਿਉਂਕਿ ਜਦੋਂ ਵੀ ਆਪਾਂ ਸਰਹੰਦ ਰੋਡ ਚੜ੍ਹਦੇ ਸੀ ਤੇ ਇੱਕ ਆਪਾਂ ਨੂੰ ਠੰਡੀ ਹਵਾ ਮਹਿਸੂਸ ਹੁੰਦੀ ਸੀ, ਕਿਉਂਕਿ ਬੂਟਿਆਂ ਦੇ ਥੱਲੇ ਰਹਿਣਾ ਇੱਕ ਆਕਸੀਜਨ ਜਿਹੜਾ ਉਹ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਹੈਗਾ, ਉਹ ਮਹਿਸੂਸ ਹੁੰਦਾ ਸੀ ਔਰ ਉਹ ਕਿਤੇ।
ਹੂੰ ਹੂੰ ਯੈਸ। ਆਓ ਬਿਲਕੁਲ ਦਮਨ, ਮੈਂ ਇਹੀ ਗੱਲ ਕਹਿਣਾ ਸੀਗਾ। ਮੇਰਾ ਵੀ ਇਹੀ ਰੂਟ ਹੈਗਾ। ਮੈਂ ਜਦੋਂ ਵੀ ਪਟਿਆਲੇ ਜਾਂਦਾ ਸੀ ਤਾਂ ਇਸ ਰੋਡ ਤੋਂ ਜਾਂਦਾ ਸੀ, ਦੋਵੇਂ ਪਾਸੇ ਹਰਿਆਲੀ ਰਹਿੰਦੀ ਸੀ ਤੇ ਬੜਾ ਅੱਖਾਂ ਨੂੰ ਵੀ ਸਕੂਨ ਮਿਲਦਾ ਹੈ ਜਦੋਂ ਤੁਸੀਂ ਇਦਾਂ ਦੀ ਹਰਿਆਲੀ ਦੇਖਦੇ ਹੋ। ਹੁਣ ਤੁਹਾਨੂੰ ਸਿਰਫ ਕੰਕਰੀਟ ਨਜ਼ਰ ਆਏਗਾ। ਇਹ ਪ੍ਰੋਜੈਕਟ ਕਿੰਨੇ ਮਹੀਨਿਆਂ ਦੇ ਵਿੱਚ ਜਾਂ ਸਾਲ ਦੇ ਵਿੱਚ ਕੰਪਲੀਟ ਕਰਨ ਦਾ ਇਹਨਾਂ ਦਾ ਟੀਚਾ ਹੈਗਾ ਔਰ ਜਿਹੜੀ ਲਾਗਤ ਹੈ ਉਹ ਤਾਂ ਪਤਾ ਲੱਗ ਗਈ ਕਿ 1200 ਕਰੋੜ ਰੁਪਏ ਆਣੀ ਹੈ, ਪਰ ਇਹਦੇ ਬਾਰੇ ਕੁਝ ਇਹ ਤੈਅ ਹੋ ਪਾਇਆ ਕਿ NHAI ਵੱਲੋਂ ਕੋਈ ਟਾਈਮ ਮਿੱਥਿਆ ਗਿਆ ਕਿ ਕਿੰਨੇ ਟਾਈਮ ਦੇ ਵਿੱਚ ਇਹ ਪ੍ਰੋਜੈਕਟ ਪੂਰਾ ਕਰਨਾ ਹੈ? ਕਿਉਂਕਿ NHAI ਵੱਲੋਂ ਹਾਈ ਕੋਰਟ ਦੇ ਵਿੱਚ ਅਪੀਲ ਪਾਈ ਗਈ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟ ਅਜਿਹੇ ਨੇ ਜਿਹੜੇ ਪੰਜਾਬ ਸਰਕਾਰ ਸਾਨੂੰ ਨਹੀਂ ਸਹਿਯੋਗ ਦੇ ਰਹੀ, ਜਿਸ ਕਰਕੇ ਖਟਾਈ 'ਚ ਪੈ ਰਹੇ ਨੇ।
ਬਿਲਕੁਲ ਹਰਪ੍ਰੀਤ ਜੀ, ਕਿਉਂਕਿ ਇਸ ਨੂੰ ਲੈ ਕੇ ਸਵਾਲ ਤਾਂ ਵੀ ਬਣ ਜਾਂਦਾ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ NHAI ਨੂੰ ਲੈ ਕੇ ਰਿਪੋਰਟ ਵੀ ਮੰਗੀ ਗਈ ਸੀ ਕਿ ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਨੂੰ ਲੈ ਕੇ ਕੀ ਕੁਝ ਕੀਤਾ ਹੈਗਾ ਤੁਸੀਂ, ਕੀ ਕੁਝ ਅੱਜ ਕੱਲ੍ਹ ਦੀ ਅਪਡੇਟ ਹੈਗੀ ਆ।
ਹੂੰ
ਔਰ ਉਸ ਦੇ ਵਿੱਚ ਹੀ ਇਹ ਵੱਡਾ ਹਾਈਵੇ ਸੀਗਾ ਜੋ ਕਾਂਗਰਸ ਦੀ ਸਰਕਾਰ ਵੇਲੇ ਤੋਂ ਰੁਕਿਆ ਹੋਇਆ ਹੈਗਾ, ਹੁਣ ਆਮ ਆਦਮੀ ਪਾਰਟੀ ਦੇ ਵੇਲੇ ਔਰ ਜਿਸ ਹਿਸਾਬ ਦੇ ਨਾਲ ਸਪੀਡ ਇਸ ਕੰਮ ਨੂੰ ਫੜੀ ਹੈਗੀ ਆ, ਕਿਉਂਕਿ ਤਕਰੀਬਨ ਜੇਕਰ ਕਹਿ ਲਈਏ ਤਾਂ ਸਾਲ ਦੇ ਕਰੀਬ ਤੇ ਇਸ ਪੂਰੀ ਰੋਡ ਨੂੰ ਬਣਦਾ ਹੋ ਜਾਏਗਾ, ਕਿਉਂਕਿ ਇਹ ਜਿਹੜਾ ਏਰੀਆ ਜਿੰਨਾ 4 ਲਾਈਨ ਹੋਣਾ, ਕਿਉਂਕਿ ਇਸ ਤੋਂ ਅੱਗੇ ਬਾਰਨ ਦੇ ਕੋਲੋਂ ਜਿਹੜਾ 4 ਲਾਈਨ ਏਰੀਆ ਸ਼ੁਰੂ ਹੋ ਜਾਂਦਾ, ਉਹ ਤਕਰੀਬਨ 21 ਤੋਂ 22 ਕਿਲੋਮੀਟਰ ਤੱਕ ਦਾ ਹੈਗਾ।
ਹੂੰ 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 ਬਿਲਕੁਲ।
ਮੈਂ ਹੁਣ ਵੀ ਮੀਟਰ ਲਾ ਕੇ ਨਿਕਲਿਆ ਸੀ ਤੇ 21 ਤੋਂ 22 ਕਿਲੋਮੀਟਰ ਤੱਕ ਜਿਹੜਾ ਇਹ ਰਸਤਾ ਹੈ ਜਿਸ ਨੂੰ 4 ਲਾਈਨ ਕਰਨਾ, ਕਿਉਂਕਿ ਅੱਗੇ ਬਾਰਨ ਤੋਂ ਜਿਹੜੀ ਉਹ ਲਾਈਨ ਕਿਤੇ ਨਾ ਕਿਤੇ 4 ਲਾਈਨ ਹੋ ਜਾਂਦੀ ਹੈਗੀ ਆ, ਲੇਕਿਨ ਇਹ ਵਾਲਾ ਇਲਾਕਾ ਜਿਹੜਾ ਉਹ 22 ਕਿਲੋਮੀਟਰ ਤੱਕ ਦਾ ਇਲਾਕਾ ਹੈਗਾ ਜਿਹੜਾ ਪਟਿਆਲਾ ਤੋਂ ਸਰਹੰਦ ਨੂੰ ਜੋੜਦਾ ਹੈਗਾ, ਯਾਨੀ ਕਿ ਬਾਰਨ ਤੋਂ ਕਾਫੀ ਪਿੰਡ ਜਿਹੜੇ ਨੇ ਇਸ ਦੇ ਵਿਚਕਾਰ ਆਉਂਦੇ ਨੇ।
ਹੂੰ ਹੂੰ
ਔਰ ਸਭ ਤੋਂ ਵੱਡੀ ਜੜ ਜੇਕਰ ਕਹਿ ਲਈਏ ਲੜਾਈ ਦੀ ਉਹ ਬਣੂਗੀ ਜਿਨ੍ਹਾਂ ਲੋਕਾਂ ਦੀ ਦੁਕਾਨਾਂ, ਕਿਉਂਕਿ ਵਿਚਕਾਰ ਕਾਫੀ ਪਿੰਡ ਜਿਹੜੇ ਨੇ, ਫੱਗਨ ਮਾਜਰਾ ਪਿੰਡ ਹੋ ਗਿਆ, ਕਈ ਪਿੰਡ ਜਿਹੜੇ ਨੇ ਉਹ ਵਿਚਕਾਰ ਆਉਂਦੇ ਨੇਗੇ, ਉਹਨਾਂ ਥਾਵਾਂ ਦੇ ਉੱਪਰ ਜ਼ਮੀਨਾਂ ਲੋਕਾਂ ਦੀ ਹੈਗੀਆਂ ਨੇ, ਦੁਕਾਨਾਂ ਲੋਕਾਂ ਦੀ ਹੈਗੀਆਂ ਨੇ, ਲੋਕਾਂ ਦਾ ਰੋਜ਼ਗਾਰ ਵੀ ਉਹਨਾਂ ਨਾਲ ਜੁੜਿਆ ਹੋਇਆ।
ਹਾਂ, ਜ਼ਮੀਨ ਐਕਵਾਇਰ ਹੋਏਗੀ। ਹੂੰ ਹੂੰ ਬਿਲਕੁਲ ਠੀਕ।
ਉੱਥੇ ਵੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇੱਕ ਚੈਲੰਜ ਪ੍ਰਸ਼ਾਸਨ ਦੇ ਅੱਗੇ ਜ਼ਰੂਰ ਰਹੇਗਾ। ਔਰ ਦੂਸਰੀ ਤਰਫ ਜਦੋਂ ਇਹ ਰੋਡ ਚੌੜੀ ਹੋਵੇਗੀ ਤਾਂ ਉਸ ਦੇ ਨਾਲ ਨਾਲ ਭਾਵੇਂ ਉਹ ਖੇਤ ਖਲਿਆਣ ਹੋਗੇ, ਕਿਉਂਕਿ ਇਹਦੇ ਨਾਲ ਨਾਲ ਖੇਤ ਵੀ ਲੱਗਦੇ ਨੇ ਸੜਕ ਤੇ, ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਲਾਗੇ ਜਿਹੜੇ ਨੇ ਖੇਤ ਲੱਗਦੇ ਨੇਗੇ, ਔਰ ਦੋਨੋਂ ਪਾਸੇ ਜੇਕਰ ਕਹਿ ਲਈਏ ਤਾਂ ਚੌੜਾ ਕਰਨਾ ਹੋਵੇਗਾ, ਕਿਉਂਕਿ ਇਹ ਹਲੇ ਜਿਹੜੀ ਦੋ ਲਾਈਨ ਜਿਹੜੀ ਹੈ ਉਹ ਸੜਕ ਹੈਗੀ ਆ, ਇਸ ਨੂੰ 4 ਲਾਈਨ ਕਰਨਾ, ਯਾਨੀ 100 ਫੁੱਟੀ ਤੋਂ 200 ਫੁੱਟੀ ਸੜਕ ਜਿਹੜਾ ਇਹਨੂੰ ਕਰਨਾ ਹੈਗਾ, ਤੇ ਆਸ-ਪਾਸ ਦੇ ਵਿੱਚ ਜਿਹੜੀ ਹੈ ਇਸ ਦਾ ਨੁਕਸਾਨ ਹੋਏਗਾ।
ਹੂੰ ਜੀ ਜੀ। ਹਾਂ ਹਾਂ
ਔਰ ਇਹ ਨੰਬਰਿੰਗ ਦੇਖ ਸਕਦੇ ਹੋ, ਜੋ 7300 ਦੀ ਨੰਬਰਿੰਗ ਡਿਪਾਰਟਮੈਂਟ ਵੱਲੋਂ ਦਿੱਤੀ ਜਾ ਰਹੀ ਹੈਗੀ ਆ, ਉਹ ਇਹ ਨੰਬਰਿੰਗ ਉਹ ਹੈ ਜਿਹੜੀ ਨੰਬਰਿੰਗ ਤੁਹਾਨੂੰ ਬੂਟੇ ਦੇ ਉੱਪਰ ਨਜ਼ਰ ਆ ਰਹੀ ਹੋਵੇਗੀ।
ਹਾਂ
ਇੱਕ ਨੰਬਰ ਮੈਂ ਤੁਹਾਨੂੰ ਦਿਖਾ ਦਿੰਦਾ ਹੈਗਾ ਕਿ ਇਹ ਬੂਟਾ ਕੱਟਿਆ ਹੋਇਆ, ਇਹ 116 ਨੰਬਰ ਬੂਟਾ ਹੈਗਾ।
ਜੀ। ਹਾਂ ਹਾਂ
ਇਹ ਨੰਬਰਿੰਗ ਜਿਹੜੀ ਫੋਰੈਸਟ ਵਿਭਾਗ ਦੇ ਵੱਲੋਂ ਲਾਈ ਜਾਂਦੀ ਹੈਗੀ ਆ, ਉਸ ਦੇ ਤਹਿਤ ਇਹ ਆંકੜਾ ਹੈਗਾ ਕਿ 7300 ਦੇ ਕਰੀਬ ਜਿਹੜੇ ਔਨ ਰਿਕਾਰਡ ਜਿਹੜੇ ਬੂਟੇ ਨੇ ਉਹ ਤੋੜੇ ਜਾਣਗੇ।
ਹੂੰ ਹਾਂ, ਹਲੇ ਤਾਂ ਹੋਰ ਪਤਾ ਨਹੀਂ ਕਿੰਨੇ ਅਜਿਹੇ ਬੂਟੇ ਹੋਣੇ ਜਿਹੜੇ ਨੰਬਰਿੰਗ ਚਾਹੁੰਦੇ ਹੀ ਨਹੀਂ, ਕਿਉਂਕਿ ਬਹੁਤ ਸਾਰੇ ਸੈਂਪਲਿੰਗ ਵੀ ਹੈਗੇ ਨੇ ਜਿਹੜੇ ਇਹ ਭੇਟ ਚੜਨਗੇ।
ਲੇਕਿਨ ਉਸ ਤੋਂ ਬਾਅਦ ਜਿਹੜੇ ਆਫ ਰਿਕਾਰਡ ਨੇ, ਯਾਨੀ ਕਿ ਜਿਹੜੇ ਬਾਅਦ ਚੋਂ ਜਿਹੜੇ
ਬਿਲਕੁਲ ਠੀਕ ਹੈ ਦਮਨ, ਮੈਂ ਇੱਕ ਮਿੰਟ ਵਾਪਸ ਆ ਗਿਆ ਤੁਹਾਡੇ ਕੋਲ। ਰਣਜੋਤ ਸਿੰਘ ਜੀ ਮੇਰੇ ਨਾਲ ਜੁੜੇ ਹੋਏ ਨੇ। ਰਣਜੋਤ ਸਿੰਘ ਜੀ, ਲਗਾਤਾਰ ਅਸੀਂ ਦੇਖਿਆ ਹੈ ਕਿ ਪੁਲਿਸ DGP ਸਾਹਿਬ ਹੋਣ, ਡਿਪਟੀ ਕਮਿਸ਼ਨਰ ਹੋਣ, ਇੱਕ ਮੁਹਿੰਮ ਚਲਾਈ ਗਈ ਹੈ ਕਿ ਪੰਜਾਬ ਨੂੰ ਹਰਿਆ ਭਰਿਆ ਕੀਤਾ ਜਾਵੇ। ਹੁਣ ਤਾਂ ਅਕਾਲ ਤਖਤ ਸਾਹਿਬ ਵੱਲੋਂ ਵੀ ਇਹ ਹੁਕਮ ਆਇਆ ਕਿ ਹਰ ਸਿੱਖ ਨੂੰ ਇੱਕ ਬੂਟਾ ਲਗਾਉਣਾ ਜਾਣਾ ਚਾਹੀਦਾ, ਪਰ ਦੂਜੇ ਪਾਸੇ ਇੱਦਾਂ ਜ਼ਬਰਦਸਤ ਤਰੀਕੇ ਨਾਲ ਕਟਾਈ ਹੋ ਰਹੀ ਹੈ। ਮਤਲਬ ਦੇਖ ਕੇ ਹੀ ਕੁਝ ਦਿਲ ਨੂੰ ਹੁੰਦਾ ਹੈ ਕਿ ਕਿਸ ਤਰੀਕੇ ਨਾਲ ਇੰਨੇ ਇੰਨੇ ਪੁਰਾਣੇ ਦਰਖਤ ਜਿਹੜੇ ਨੇ ਉਹ ਵੱਢੇ ਜਾ ਰਹੇ ਨੇ ਵਿਕਾਸ ਦੀ ਦੌੜ ਦੇ ਵਿੱਚ। ਫਿਰ ਤੁਹਾਨੂੰ ਲੱਗਦਾ ਕਿ ਅੱਗਾ ਦੌੜ ਪਿੱਛਾ ਚੌੜ ਵਾਲੀ ਗੱਲ ਹੈ?
ਹਾਂਜੀ, ਮੈਂ ਇੱਥੇ ਇਹ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਦੁਹਰਾ ਰਿਹਾ ਵਾਂ ਕਿ ਜੇ ਅਸੀਂ ਬੂਟੇ ਲਾਉਣ ਦੀ ਮੁਹਿੰਮ ਨਹੀਂ, ਬੂਟੇ ਪਾਲਣ ਦੀ ਮੁਹਿੰਮ ਚਾਲੂ ਕਰੀਏ, ਬੂਟੇ ਪਾਲਣ ਦੀ, ਕਿਉਂਕਿ ਲਾਉਣੇ ਤਾਂ ਬੜੇ ਆਸਾਨ ਹੈ, ਲਾਏ, ਸੈਲਫੀ ਖਿਚਾਈ ਤੇ ਅੱਗੇ ਤੁਰ ਗਏ, ਅਗਲੇ ਦਿਨ ਅਖਬਾਰ 'ਚ ਫੋਟੋ ਦੇਖ ਲਈ ਆਪਣੀ, ਠੀਕ ਹੈ।
ਹਾਂ, ਯੈਸ, ਹੂੰ ਜੀ, ਹੂੰ ਐਗਜ਼ੈਕਟਲੀ, ਹੂੰ
ਤੇ ਉਸ ਤੋਂ ਬਾਅਦ ਮੈਂ ਪ੍ਰੈਕਟੀਕਲ ਸੋਲੂਸ਼ਨ ਦਿੰਦਾ ਵਾਂ।
ਜੀ,
ਜੇ ਕੋਈ 500 ਗਜ ਦਾ ਪਲਾਟ ਹੈ, ਉਹਦੇ 'ਚ 4 ਬੂਟੇ ਲਾਜ਼ਮੀ ਕਰ ਦਿਓ, 1000 'ਚ 10 ਬੂਟੇ ਲਾਜ਼ਮੀ ਕਰ ਦਿਓ।
ਹੂੰ ਹੂੰ ਹੂੰ
ਜੇ ਉਹ ਕਲੋਨੀ ਕੱਟ ਰਿਹਾ, ਉਹਦੇ ਕਲੋਨੀ ਦੇ ਹਿਸਾਬ ਨਾਲ ਬੂਟੇ ਲਾਜ਼ਮੀ ਕਰ ਦਿਓ।
ਹੂੰ
ਜੇ ਕੋਈ ਖੇਤ ਹੈ, ਉਹਦੇ ਜਿਹੜਾ ਜਿੱਥੇ ਮੋਟਰ ਲੱਗੀ ਹੈ ਤਾਂ ਉਹਦੇ ਨਾਲ 5 ਬੂਟੇ ਲਾਜ਼ਮੀ ਕਰ ਦਿਓ, ਠੀਕ ਹੈ ਜੀ। ਜੇ 12,000 ਤੋਂ ਉੱਪਰ, ਇਹ ਤਕਰੀਬਨ ਪਟਿਆਲੇ ਦੇ ਵਿੱਚ 12,000 ਤੋਂ ਉੱਪਰ ਟਿਊਬਵੈੱਲ ਹੋਏਗਾ।
ਜੀ ਜੀ
ਜੇ ਉਹਨਾਂ ਤੇ 5-5 ਬੂਟੇ ਲਾਈਏ ਤਾਂ 60,000 ਬੂਟਾ ਤਾਂ ਉੱਥੇ ਪਟਿਆਲੇ 'ਚ ਹੀ ਲੱਗ ਸਕਦਾ ਹੈ।
ਬਿਲਕੁਲ ਠੀਕ।
ਠੀਕ ਹੈ। ਤੋ ਐਨਫੋਰਸ ਕਰਨਾ ਪਏਗਾ ਸਾਨੂੰ ਕਿ ਜੇ ਸਾਡਾ ਘਰ 500 ਗਜ ਦਾ ਹੈ ਤਾਂ ਅਸੀਂ 5 ਬੂਟੇ ਲਾ ਦਈਏ।
ਜੀ ਜੀ ਜੀ
ਠੀਕ ਹੈ, 1000 ਗਜ ਉਹ ਮਨਜ਼ੂਰ ਹੀ ਨਾ ਹੋਵੇ, ਕਲੋਨੀ ਉਹ ਮਨਜ਼ੂਰ ਹੀ ਨਾ ਹੋਵੇ ਜਿਹਦੇ ਚ ਪਲਾਂਟੇਸ਼ਨ ਵੀ ਨੇਟਿਵ ਪਲਾਂਟਸ ਦੀ ਨਾ ਹੋਵੇ, ਕਿਉਂਕਿ ਅਸੀਂ ਔਰਨਾਮੈਂਟਲ ਪਲਾਂਟ ਲਾਉਂਦੇ ਆ, ਉਹਨਾਂ ਦਾ ਕੋਈ ਲਾਭ ਨਹੀਂ ਹੈਗਾ। ਸਾਨੂੰ ਨੇਟਿਵ ਪਲਾਂਟ ਚਾਹੀਦੇ ਆ, ਕਿੱਕਰ, ਬੋਹੜ, ਅੰਬ, ਨਹੀਂ ਅਮਰੂਦ ਹੋਏ ਤੇ ਆਪਣੀ ਟਾਹਲੀ ਹੋਈ ਤੇ ਬੋਹੜ ਹੋ ਗਏ, ਤੇ ਇਹੋ ਜਿਹੇ ਦਰਖਤ ਚਾਹੀਦੇ ਆ ਜਿਹੜੇ ਸਾਨੂੰ ਫਾਇਦਾ ਦਿੰਦੇ ਨੇ, ਜਿਹੜੇ ਸਾਨੂੰ ਛਾਂ ਵੀ ਦਿੰਦੇ ਆ, ਜਿਹੜੇ ਆਕਸੀਜਨ ਵੀ ਦਿੰਦੇ ਆ। ਤੋਂ ਬੜੇ ਆਸਾਨੀ ਨਾਲ ਅਸੀਂ ਆਪਣੇ ਆਲੇ ਦੁਆਲੇ ਬੂਟੇ ਲਾ ਸਕਦੇ। ਮੇਰੀ ਫੈਕਟਰੀ ਵਿੱਚ ਘੱਟੋ ਘੱਟ ਨਹੀਂ ਤਾਂ 60 ਬੂਟੇ ਲੱਗੇ ਹੋਏ ਆ ਤਕਰੀਬਨ ਥੋੜੇ ਜਿਹੇ ਰਕਬੇ ਵਿੱਚ।
ਜੀ ਜੀ
ਉਹ ਸਾਨੂੰ ਖੁਸ਼ੀਆਂ ਦਿੰਦੇ ਆ, ਸਾਨੂੰ ਆਕਸੀਜਨ ਦਿੰਦੇ ਆ, ਸਾਡੇ ਵਰਕਰਾਂ ਦੀ ਹੈਲਥ ਨੂੰ ਕੰਟਰੀਬਿਊਟ ਕਰਦੇ ਆ। ਤੋ ਮੈਂ ਵੀ ਇੰਡਸਟਰੀਅਲਿਸਟ ਹੈ, ਡਿਵੈਲਪਮੈਂਟ ਅਸੀਂ ਚਾਹੁੰਦੇ ਹਾਂ ਸਾਡੇ ਸੂਬੇ ਦੀ ਹੋਵੇ, ਸਾਡੀਆਂ ਚੌੜੀਆਂ ਸੜਕਾਂ ਹੋਣ, ਸਾਡੇ ਏਅਰਪੋਰਟ ਵਧੀਆ ਹੋਣ, ਜਿਵੇਂ ਲੁਧਿਆਣੇ ਏਅਰਪੋਰਟ ਹੀ ਹੈ ਨਹੀਂ ਤੇ ਏਅਰਪੋਰਟ ਹੋਣ, ਪਰ ਜਦੋਂ ਸੜਕ ਪਲਾਨ ਹੁੰਦੀ ਹੈ ਉਹਦੇ ਤੋਂ ਪਹਿਲਾਂ ਹੀ ਦਰਖਤ ਲਾਉਣ ਦਾ ਪਲਾਨ ਬਣ ਜਾਵੇ। ਤੇ ਜਿਵੇਂ ਅਸੀਂ ਘਰ ਬਣਾਉਂਦੇ ਆ, ਘਰ ਅਸੀਂ ਬਣਾ ਲੈਂਦੇ ਆ, ਉਸ ਤੋਂ ਬਾਅਦ ਸੋਚਦੇ ਆ ਇੱਥੇ ਬੂਟੇ ਕਿਹੜਾ ਲਾਈਏ। ਤੋਂ ਮੈਂ ਹਮੇਸ਼ਾ ਕਹਿੰਦਾ ਵਾਂ ਆਪਣੇ ਯਾਰਾਂ ਦੋਸਤਾਂ ਨੂੰ, ਤੁਸੀਂ ਕੋਈ ਘਰ ਬਣਾਉਣਾ ਉਸ ਤੋਂ ਪਹਿਲਾਂ ਹੀ ਪਲਾਂਟੇਸ਼ਨ ਸ਼ੁਰੂ ਕਰ ਦਿਓ, ਤਾਂ ਕਿ ਜਦ ਤੱਕ ਤੁਸੀਂ ਰਹਿਣਾ ਉਹ ਪਲੇ ਪਲਾਏ ਬੂਟੇ ਹੋਣ ਉੱਤੇ
ਹੋ ਜਾਣ। ਬਿਲਕੁਲ ਠੀਕ ਸਰ, ਬਿਲਕੁਲ ਠੀਕ।
ਸੋ ਬੜੇ ਸਾਧਨ ਨੇ, ਆਪਾਂ ਨੂੰ ਬੂਟਿਆਂ ਦੀ ਮੁਹਿੰਮ ਨੂੰ ਅੱਗੇ ਲਿਜਾਣਾ ਚਾਹੀਦਾ। ਠੀਕ ਹੈ, ਲੋੜ ਪਏ ਤੇ ਸੜਕ ਚੌੜੀ ਕਰਨ ਵੇਲੇ ਆਪਾਂ ਨੂੰ ਦਰਖਤ ਕੱਟਣੇ ਚਾਹੀਦੇ ਆ, ਪਰ ਉਹ ਯੋਜਨਾਬੱਧ ਤਰੀਕੇ ਨਾਲ ਐਟਲੀਸਟ 3 to 4 Times ਕਿਤੇ ਹੋਰ ਰੀਪਲਾਂਟ ਵੀ ਕਰ ਦੋ। ਇਹ ਤਾਂ ਹੈ ਨਹੀਂ ਕਿ ਅੱਜ ਮਨਜ਼ੂਰੀ ਮਿਲੀ ਸੜਕ ਦੀ, ਕੱਲ ਕੰਮ ਸ਼ੁਰੂ ਹੋ ਗਿਆ।
ਬਿਲਕੁਲ ਬਿਲਕੁਲ,
ਇਹ ਤਾਂ ਕਦੇ ਹੋਇਆ ਹੀ ਨਹੀਂ। ਤੋਂ ਕਈ ਸਾਲਾਂ ਬਾਅਦ ਉਹ ਹੋਣਾ।
ਹਾਂ, ਤੇ ਉਹ ਆਪਾਂ ਕੰਮ ਪਹਿਲਾਂ ਹੀ ਸ਼ੁਰੂ ਕਰ ਦਈਏ, ਰੀਪਲਾਂਟੇਸ਼ਨ ਦਾ ਕੰਮ ਪਹਿਲਾਂ ਹੀ ਸ਼ੁਰੂ ਹੋ ਜਾਏ ਤਾਂ ਬਹੁਤ ਬਹੁਤ ਹੋ ਜਾਂਦਾ। ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਰਣਜੋਤ ਸਿੰਘ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਦਮਨ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਸਾਡਾ ਮਕਸਦ ਵਿਕਾਸ ਦੇ ਕੰਮਾਂ ਨੂੰ ਰੋਕਣਾ ਜਾਂ ਅੜਿੱਕਾ ਡਾਹਣਾ ਨਹੀਂ ਹੈ, ਪਰ ਨਾਲ ਨਾਲ ਸਾਨੂੰ ਵਿਕਾਸ ਦੇ ਨਾਲ ਨਾਲ ਵਾਤਾਵਰਨ ਵੀ ਚਾਹੀਦਾ ਹੈ। ਵਾਤਾਵਰਨ ਪ੍ਰੇਮੀਆਂ ਤੋਂ ਪੁੱਛ ਕੇ ਦੇਖੋ, ਹਰ ਆਮ ਖਾਸ ਬੰਦੇ ਦੀ ਗੱਲ ਨਹੀਂ ਹੈ ਇਹ। ਵਾਤਾਵਰਨ ਪ੍ਰੇਮੀ ਬੜੇ ਸਹਿਜ ਸੁਭਾਅ ਦੇ ਨਾਲ ਸਮਝ ਸਕਦੇ ਨੇ ਕਿ ਜਦੋਂ ਇੱਕ ਵੀ ਰੁੱਖ ਵੱਢਿਆ ਜਾਂਦਾ ਹੈ, ਜਦੋਂ ਉਹ ਕਿਉਂਕਿ ਇੱਕ ਦਰਖਤ ਨੂੰ, ਇੱਕ ਬੂਟੇ ਨੂੰ ਦਰਖਤ ਬਣਨ ਦੇ ਵਿੱਚ 8 ਤੋਂ 20 ਸਾਲ ਲੱਗ ਜਾਂਦੇ ਨੇ, ਤੇ ਉਹ 20 ਸਾਲ ਦੀ ਮਿਹਨਤ ਜਦੋਂ ਖਤਮ ਹੁੰਦੀ ਹੈ ਤਾਂ ਕਿੰਨਾ ਦੁੱਖ ਹੁੰਦਾ। ਸੋ ਉਮੀਦ ਕਰਦੇ ਹਾਂ ਕਿ NHAI ਤੇ PWD ਇਸ ਬਾਰੇ ਜ਼ਰੂਰ ਗੰਭੀਰਤਾ ਨਾਲ ਸੋਚੇਗਾ ਕਿ 4 ਲੇਨ ਦੇ ਹਾਈਵੇ ਦੇ ਵਿੱਚ 7-8 ਹਜ਼ਾਰ ਦਰਖਤ ਭੇਂਟ ਚੜ੍ਹ ਰਹੇ ਨੇ, ਉਹਨਾਂ ਦੀ ਭਰਪਾਈ ਕਿਵੇਂ ਹੋਏਗੀ।